ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Vocal Jaagmeet ਦੇ ਨਾਲ। ਅੱਜ ਤੁਹਾਨੂੰ ਉਸ ਭੈਣ ਦੇ ਨਾਲ ਮਿਲਾਉਣ ਜਾ ਰਹੇ ਹਾਂ ਜਿਹੜੀ ਭੈਣ ਦੇ ਇੰਸਟਾਗ੍ਰਾਮ ਤੇ ਇੱਕ ਲੱਖ ਤੋਂ ਵੱਧ ਫਾਲੋਅਰ ਹੈ, ਪਰ ਜੇ ਉਹਦੇ ਆਰਥਿਕ ਹਾਲਾਤ ਵੇਖੀਏ ਤਾਂ ਉਹਦੇ ਆਰਥਿਕ ਹਾਲਾਤ ਦੋ ਹਜ਼ਾਰ ਰੁਪਏ ਮਹੀਨਾ ਤੇ ਉਹ ਲੋਕਾਂ ਦੇ ਘਰੇ ਕੰਮ ਕਰਦੀ ਹੈ। ਕਿਉਂ ਐਸੇ ਹਾਲਾਤ ਹੋ ਗਏ, ਕੀ ਉਹਦੀ ਐਸੀ ਸਥਿਤੀ ਹੈ, ਇੰਸਟਾਗ੍ਰਾਮ ਤੇ ਇੰਨੇ ਫਾਲੋਅਰਸ ਨੇ, ਕੀ ਉਹਦਾ ਕੰਮ ਹੈ ਇੰਸਟਾਗ੍ਰਾਮ ਤੇ, ਉਹ ਵੀ ਆਪਾਂ ਜਾਣਦੇ ਹਾਂ। ਸਾਰਾ ਕੁਝ ਗੱਲਬਾਤ ਕਰਾਂਗੇ। ਸਾਡੇ ਨਾਲ ਨੇ ਜੱਸੀ ਸਿੱਧੂ ਭੈਣ ਜੀ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਭੈਣ ਜੀ, ਇੱਕ ਲੱਖ ਫਾਲੋਅਰ ਹੋਣ ਇੰਸਟਾਗ੍ਰਾਮ ਤੇ ਤੇ ਦੁਨੀਆ ਨੂੰ ਇਹ ਲੱਗਦਾ ਵੀ ਇਹਦੀ ਜ਼ਿੰਦਗੀ ਬੜੀ ਵਧੀਆ ਜ਼ਿੰਦਗੀ ਹੋਊਗੀ, ਤੇ ਤੁਸੀਂ ਲੋਕਾਂ ਦੇ ਘਰੇ ਕੰਮ ਕਰ ਰਹੇ ਹੋ ਦੋ ਹਜ਼ਾਰ ਰੁਪਏ ਮਹੀਨਾ ਤੇ।
ਹਾਂਜੀ ਬਾਈ, ਕੰਮ ਤਾਂ ਕਰਨਾ ਪੈਂਦਾ ਜਦੋਂ ਘਰ ਦੇ ਹਾਲਾਤ ਮਾੜੇ ਹੋਣ, ਫਿਰ ਕੰਮ ਆਪਦੇ ਬੱਚਿਆਂ ਨੂੰ ਪਾਲਣ ਦੀ ਖਾਤਰ ਕਰਨਾ ਪੈਂਦਾ ਹੈ।
ਹੂੰ।
ਚਾਹੇ ਫਿਰ ਦੋ ਹਜ਼ਾਰ ਮਹੀਨਾ ਹੋਵੇ ਤੇ ਚਾਹੇ ਹਜ਼ਾਰ ਰੁਪਈਆ ਮਹੀਨਾ ਹੋਵੇ।
ਹੂੰ। ਹੂੰ।
ਜੇ ਹੁਣ ਆਪਾਂ ਲੋਕਾਂ ਨੂੰ ਬੋਲ ਕੇ ਹੀ ਦੱਸਦੇ ਆਂ ਵੀ ਸਾਡੀ ਆਹ ਪ੍ਰੋਬਲਮ ਆ, ਤਾਂ ਫਿਰ ਇਹਦਾ ਵੀ ਕੋਈ ਹੱਲ ਨੀ ਗਾ।
ਹੂੰ।
ਰਹੀ ਗੱਲ ਮਤਲਬ ਕਿ ਹੈਲਪ ਦੀ, ਜਿਵੇਂ ਆਪਾਂ ਕਹਿ ਦਿੰਨੇ ਵੀ ਹੈਲਪ ਹੋ ਜਾਂਦੀ ਆ, ਇਹ ਵੀਡੀਓਜ਼ ਮੈਂ ਤਾਂ ਪਾਉਣ ਲੱਗੀ ਸੀ, ਕਹਿੰਦੇ ਵੀ ਇੰਸਟਾਗ੍ਰਾਮ ਤੋਂ ਮਦਦ ਹੋ ਜਾਂਦੀ, ਕਿਉਂਕਿ ਮੈਂ ਆਪਦੀ ਘਰ ਦੀ ਮਜਬੂਰੀ ਕਰਕੇ ਵੀਡੀਓ ਪਾਉਣ ਲੱਗੀ ਸੀ ਵੀ ਇੰਸਟਾਗ੍ਰਾਮ ਤੋਂ ਕੋਈ ਮਦਦ ਹੋ ਜਾਂਦੀ।
ਹੂੰ। ਹੂੰ।
ਸਪੋਰਟ ਬਹੁਤ ਕੀਤੀ ਲੋਕਾਂ ਨੇ, ਆਏਂ ਨਹੀਂ ਵੀ ਮੈਨੂੰ ਸਪੋਰਟ ਨਹੀਂ ਕੀਤੀ, ਵੀ ਮੇਰੀਆਂ ਵੀਡੀਓਜ਼ ਨੂੰ ਬਹੁਤ ਪਸੰਦ ਕਰਦੇ ਆ ਲੋਕ, ਬਹੁਤ ਲਾਈਕ ਸ਼ੇਅਰ ਕਮੈਂਟ ਵਧੀਆ ਕਰਦੇ ਆ।
ਹੂੰ। ਹੂੰ।
ਆਏਂ ਨਹੀਂ ਚਲੋ ਕੋਈ ਗਲਤ ਵੀ ਲਿਖ ਦਿੰਦਾ, ਚਲੋ ਆਪਾਂ ਕਦੇ ਰਿਪਲਾਈ ਨਹੀਂ ਕਰਦੇ ਕਿਸੇ ਦਾ, ਪਰ ਇਹਦੇ ਵਿੱਚ ਮੈਨੂੰ ਫਾਇਦਾ ਨਹੀਂ ਕੋਈ ਹੋਇਆ।
ਹੂੰ। ਹੂੰ। ਹੂੰ।
ਫਿਰ ਆਪਾਂ ਪ੍ਰਮੋਸ਼ਨਾਂ ਦੇ ਵੱਲੀ ਚੱਲਦੇ ਆਂ ਵੀ ਪ੍ਰਮੋਸ਼ਨਾਂ ਨੂੰ ਲੈ ਕੇ ਵੀ ਅਸੀਂ ਐਂ ਵੀ ਆਪਦਾ ਨੰਬਰ ਵੀ ਪਾਇਆ ਹੋਇਆ ਉੱਤੇ ਵੀ ਚਲੋ ਸਾਨੂੰ ਕੋਈ ਪ੍ਰਮੋਸ਼ਨ ਆ ਜਾਊ ਵੀ ਥੋੜ੍ਹਾ ਜਿਹਾ ਸੌਖਾ ਗੁਜ਼ਾਰਾ ਹੋ ਜਾਊਗਾ, ਪਰ ਉਹਦੇ ਵਿੱਚ ਵੀ ਕੋਈ ਮੈਨੂੰ ਰਿਸਪੌਂਸ ਨਹੀਂ ਮਿਲਿਆ, ਕੋਈ ਪ੍ਰਮੋਸ਼ਨਾਂ ਵਗੈਰਾ ਵੀ ਮੈਨੂੰ ਨਹੀਂ ਹਜੇ ਤੱਕ ਆਈਆਂ।
ਹੂੰ। ਹੂੰ।
ਵੀ ਕਈ ਕਹਿ ਦਿੰਦੇ ਵੀ ਅਸੀਂ ਦਸ ਹਜ਼ਾਰ ਫੋਲੋਵਰ ਦੇ ਪ੍ਰਮੋਸ਼ਨਾਂ ਕਰਦੇ ਹਾਂ, ਪਰ ਮੇਰਾ ਲੱਖ ਫੋਲੋਵਰ, ਲੱਖ ਤੋਂ ਵੀ ਉੱਤੇ ਹੋ ਗਿਆ, ਪਰ ਮੈਨੂੰ ਅੱਜ ਤੱਕ ਕਿਸੇ ਨੇ ਕੋਈ ਪ੍ਰਮੋਸ਼ਨ ਦੇ ਲਈ ਰਿਕੁਐਸਟ ਨਹੀਂ ਕੀਤੀ ਵੀ ਸਾਡੀ ਪ੍ਰਮੋਸ਼ਨ ਕੀਤੀ ਜਾਵੇ ਤੇ ਵੀ ਚਲੋ ਆਪਦਾ ਸੌਖਾ ਗੁਜ਼ਾਰਾ ਹੋ ਜਾਏ।
ਹੂੰ। ਹੂੰ।
ਜੇ ਹੁਣ ਆਪਾਂ ਬੋਲ ਕੇ ਹੀ ਇਹ ਗੱਲ ਨੂੰ ਕਰਦੇ ਆਂ ਵੀ ਹਨਾ, ਫਿਰ ਇਹ ਵੀ ਨਹੀਂ ਮੈਨੂੰ, ਵੈਸੇ ਮੈਨੂੰ ਇਹ ਗੱਲਾਂ ਠੀਕ ਨਹੀਂ ਲੱਗਦੀਆਂ ਵੀ ਆਪਾਂ ਬੋਲ ਕੇ ਹਰ ਗੱਲ ਦੱਸਣੀ ਕੋਈ ਜ਼ਰੂਰੀ ਸਮਝਦੇ ਆ ਨੈੱਟ ਤੇ ਹਨਾ, ਫਿਰ ਅਗਲਾ ਕਹਿ ਦਿੰਦਾ ਵੀ ਇਹ ਹੈਲਪ ਮੰਗਦੇ ਆ।
ਹੂੰ। ਹੂੰ।
ਪਰ ਮੈਂ ਇਹਨਾਂ ਚੀਜ਼ਾਂ ਨੂੰ ਵੀ ਨਜ਼ਰ ਮੱਥੇ ਨਹੀਂ ਰੱਖਦੀ। ਮੈਂ ਕਹਿੰਦੀ ਵੀ ਮੈਨੂੰ ਜਿੰਨੀ ਕੁ ਮਾਲਕ ਦਿੰਦਾ, ਜਿੰਨੀ ਕੁ ਮੈਂ ਕਮਾਉਣੀ ਆ, ਵੀ ਓਨੀ 'ਚ ਹੀ ਮੈਂ ਸਬਰ ਕਰਕੇ ਬੈਠ ਜਾਂ, ਵੀ ਮੈਂ ਮਦਦ ਮੰਗਣਾ ਜ਼ਰੂਰੀ ਨਹੀਂ ਸਮਝਦੀ।
ਹੂੰ।
ਤੇ ਇਸ ਕਰਕੇ ਮੈਂ ਦਿਹਾੜੀਆਂ ਵੀ ਕੀਤੀਆਂ, ਐ ਨਹੀਂ ਵੀ ਮੈਂ ਕੱਲਾ ਹੁਣ ਝਾੜੂ ਪੋਚਿਆਂ 'ਚ ਮੈਂ ਹੁਣ ਚਾਰਾਂ ਸਾਲਾਂ ਦੀ ਬੜੀ ਹੋਈ ਆ।
ਹੂੰ। ਹੂੰ।
ਪਹਿਲਾਂ ਸ਼ੁਰੂ ਤੋਂ ਪਹਿਲਾਂ ਮਤਲਬ ਕਿ ਪਿੱਛੇ ਵੀ ਮੈਂ ਬਹੁਤ ਔਖਾ ਦੇਖੀਆਂ, ਆਪਦੇ ਮਾਂ ਪਿਓ ਦੇ ਘਰੇ ਵੀ ਬੜੀ ਗਰੀਬੀ ਦੇਖੀ ਆ, ਵੀ ਕੋਈ ਸੁੱਖ ਦਾ ਸਾਹ ਮੈਂ ਅੱਜ ਤੱਕ ਦੇਖਿਆ।
ਹੂੰ। ਹੂੰ। ਹੂੰ।
ਜਦੋਂ ਮੈਂ ਵਿਆਹ ਕੇ ਆਈ ਉਦੋਂ ਮੈਂ ਪੰਜ ਸਾਲ ਸੁੱਖ ਦੇ ਕੱਟੇ ਤੇ ਬਾਅਦ ਚ ਫੇਰ ਔਖਾ ਹੀ ਪੱਲੇ ਪੈ ਗਈ।
ਹੂੰ।
ਪੰਜਾਂ ਸਾਲਾਂ ਬਾਅਦ ਮੇਰੇ ਘਰ ਵਾਲੇ ਦੀ ਡੈਥ ਹੋ ਗਈ।
ਹੂੰ।
ਪਹਿਲਾਂ ਮੇਰੇ ਤਿੰਨ ਜਵਾਕ ਮਰ ਗਏ, ਉਹ ਤੋਂ ਬਾਅਦ ਚ ਫਿਰ ਮੇਰੇ ਕੋਲ ਮੁੰਡਾ ਹੋਇਆ ਵੱਡਾ, ਜਿਹੜਾ ਹੁਣ ਇਸ ਵਕਤ ਮੇਰੇ ਕੋਲੇ ਆ। ਉਹ ਤੋਂ ਬਾਅਦ ਚ ਮੇਰੇ ਘਰ ਵਾਲੇ ਦੀ ਡੈਥ ਹੋ ਗਈ ਮੇਰੇ ਵਿਆਹ ਤੋਂ ਪੰਜ ਸਾਲ ਬਾਅਦ ਚ। ਚੰਗਾ ਭਲਾ ਤੁਰਿਆ ਜਾਂਦਾ ਸੀ, ਟਰਾਲੀ ਤੇ ਚੜ੍ਹਨ ਲੱਗਾ ਤੇ ਮੂਹਰੇ ਡਿੱਗ ਪਿਆ, ਜਿਹਦੇ ਕਰਕੇ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਉਹਦੀ ਡੈਥ ਹੋ ਗਈ।
ਕੰਮ ਤੇ ਚੱਲੇ ਸੀ?
ਭੱਠੇ ਤੇ ਕੰਮ ਕਰਦੇ ਸੀਗੇ।
ਹੂੰ।
ਉਹ ਤੋਂ ਬਾਅਦ ਚ ਫਿਰ ਮੈਂ ਬਹੁਤ ਦੁੱਖ ਤਕਲੀਫਾਂ, ਮਿਹਣੇ ਤਾਨੇ ਲੋਕਾਂ ਦੇ ਸੁਣੇ, ਬਹੁਤ ਜ਼ਿਆਦਾ ਔਖਾ ਵੇਖੀਆਂ।
ਹੂੰ।
ਫਿਰ ਮੈਂ ਦਿਹਾੜੀਆਂ ਕਰਨ ਲੱਗ ਗਈ। ਫਿਰ ਜਦੋਂ ਮੈਂ ਦਿਹਾੜੀ ਜਾਂਦੀ ਸੀ, ਉਦੋਂ ਵੀ ਲੋਕ ਮੈਨੂੰ ਬਹੁਤ ਕੁਛ ਬੋਲਦੇ ਸੀ ਵੀ ਆਏ ਆ, ਇਹ ਆਏ ਆ। ਮੈਂ ਕਹਿਣਾ ਚੱਲ ਕੋਈ ਨੀ, ਮਹਾਰਾਜ ਦੇਖਦਾ।
ਹੂੰ।
ਜਦੋਂ ਮੈਨੂੰ ਕਿਸੇ ਨੇ ਕੋਈ ਗੱਲ ਕਹਿਣੀ, ਮੈਂ ਕਹਿਣਾ ਚੱਲ ਕੋਈ ਨੀ, ਮਹਾਰਾਜ ਦੇਖਦਾ ਨਾ, ਵੀ ਮੈਂ ਕੌਣ ਆ ਕਿਸੇ ਨੂੰ ਜਵਾਬ ਦੇਣ ਵਾਲੀ।
ਹੂੰ। ਹੂੰ।
ਮੈਂ ਚੁੱਪ ਕਰਕੇ ਡੱਬਾ ਚੱਕਣਾ, ਆਪਦਾ ਕੰਮ ਤੇ ਉੱਠ ਜਾਣਾ, ਡੱਬਾ ਚੱਕਣਾ, ਕੰਮ ਤੇ ਉੱਠ ਜਾਣਾ। ਉਹ ਤੋਂ ਬਾਅਦ ਚ ਫਿਰ ਮੇਰੇ ਨਾਲ ਵੀ ਸਾਡੀ ਦਾਦੀ ਸੀਗੀ, ਮੇਰੀ ਦਾਦੀ ਸੱਸ ਸੀਗੀ, ਉਹ ਰਹਿੰਦੀ ਹੁੰਦੀ ਸੀ।
ਹੂੰ।
ਜਦੋਂ ਫਿਰ ਉਹਦੀ ਡੈਥ ਹੋ ਗਈ ਤੇ ਮੈਨੂੰ ਕਹਿਣ ਲੱਗ ਗਏ ਵੀ ਹੁਣ ਹੁਣ ਤਾਂ ਤੈਨੂੰ ਕਿਸੇ ਪਾਸੇ ਕੋਈ ਆਸਰਾ ਨੀ ਗਾ। ਪਹਿਲੀ ਗੱਲ ਤਾਂ ਮੈਂ ਆਸਰਾ ਵੇਖਿਆ ਹੀ ਨਹੀਂ ਉਹਦਾ ਵੀ, ਉਹਨੂੰ ਦਿਖਦਾ ਨਹੀਂ ਸੀ ਅੱਖਾਂ ਤੋਂ, ਉਹਨੂੰ ਸੁਣਦਾ ਵੀ ਉੱਚਾ ਸੀ, ਦਿਖਦਾ ਵੀ ਨਹੀਂ ਸੀ। ਇੰਨਾ ਸੀਗਾ ਵੀ ਮੇਰੇ ਕੋਲੇ ਐਂ ਮੰਜਾ ਡੱਠਾ ਹੁੰਦਾ, ਮੈਨੂੰ ਐਂ ਹੁੰਦਾ ਸੀਗਾ ਵੀ ਚੱਲ ਮੇਰੇ ਕੋਲੇ ਆ ਇਹ।
ਹੂੰ।
ਜਦੋਂ ਉਹਨੇ ਕਿਤੇ ਬਾਹਰੋਂ ਅੰਦਰੋਂ ਮਾੜਾ ਮੋਟਾ ਇੱਧਰ ਉੱਧਰ ਆਂਢ ਗੁਆਂਢ ਜਾਣਾ ਤੇ ਆਉਣਾ ਤੇ ਮੈਨੂੰ ਕਹਿਣਾ ਵੀ ਮੈਨੂੰ ਉਹ ਐਂ ਮੰਨਦੀ ਹੁੰਦੀ ਸੀ ਵੀ ਮੇਰਾ ਪੁੱਤ ਆ ਇਹ। ਉਹ ਬੁੜੀ ਨੇ ਮੇਰੇ ਨਾਲ ਫਰਕ ਨਹੀਂ ਕੀਤਾ, ਅੱਜ ਉਹ ਦੁਨੀਆਂ ਤੇ ਹੈ ਨਹੀਂ।
ਹੂੰ।
ਮੈਨੂੰ ਅੱਜ ਵੀ ਉਹ ਯਾਦ ਆਉਂਦੀ ਵੀ ਉਹ ਮੇਰਾ ਆਸਰਾ ਸੀ, ਬੈਠੀ ਰਹਿੰਦੀ ਪੰਦਰਾਂ ਸਾਲ, ਪਰ ਮੇਰਾ ਉਹ ਵੀ ਰੱਬ ਨੇ ਆਸਰਾ ਖੋਹ ਲਿਆ, ਮੇਰਾ ਜਿਉਣ ਦਾ ਸਹਾਰਾ ਸੀ ਵੀ ਉਹ। ਉਹਨੇ ਜਦੋਂ ਆਉਣਾ ਮੇਰੇ ਸਿਰ ਤੇ ਹੱਥ ਰੱਖਣਾ, ਮੈਨੂੰ ਰੱਬ ਵਰਗਾ ਆਸਰਾ ਹੋ ਜਾਣਾ। ਮੈਂ ਕਹਿਣਾ ਚੱਲ ਕੋਈ ਨੀ, ਇਹ ਹੈਗੀ ਆ।
ਹੂੰ।
ਮੁੜ ਕੇ ਜਦੋਂ ਉਹ ਵੀ ਮਰ ਗਈ ਦੋ ਹਜ਼ਾਰ ਤੇਰਾਂ ਦੇ ਵਿੱਚ, ਦੋ ਹਜ਼ਾਰ ਛੇ ਦੇ ਪਹਿਲੇ ਮਹੀਨੇ ਦੀ ਚਾਰ ਤਰੀਕ ਨੂੰ ਮੇਰੇ ਘਰ ਵਾਲੇ ਦੀ ਡੈਥ ਹੁੰਦੀ ਆ।
ਹੂੰ।
ਤੇ ਜਦੋਂ ਬੇਬੇ ਦੀ ਵੀ ਡੈਥ ਹੋ ਗਈ ਤੇ ਫਿਰ ਮੈਨੂੰ ਕਹਿਣ ਲੱਗੇ ਵੀ ਹੁਣ, ਮੈਂ ਕਿਹਾ ਹੁਣ ਕੀ? ਕਹਿੰਦੇ ਵੀ ਤੂੰ ਕੋਈ ਵੀ ਤੈਨੂੰ ਅੱਗੇ ਤੋਰ ਦਿੰਨੇ ਆ ਵੀ ਜਵਾਕ ਨਿਆਣਾ, ਤੇ ਮੁੰਡਾ ਮੇਰਾ ਉਦੋਂ ਦਸਾਂ ਸਾਲਾਂ ਦਾ ਸੀਗਾ ਵੱਡਾ। ਮੈਂ ਕਿਹਾ ਚਲੋ ਦੇਖ ਲਓ, ਚਲੋ ਕਹੇ ਕਹਾਏ ਮੰਨਣੀ ਵੀ ਪੈਂਦੀ ਆ ਭੈਣਾਂ ਭਰਾਵਾਂ ਦੀ, ਇਕੱਲਾ ਆਪਦੇ ਤੇ ਵੀ ਨਹੀਂ ਹੁੰਦਾ ਹਨਾ।
ਹੂੰ।
ਤੇ ਮੈਨੂੰ ਕਹਿੰਦੇ ਕੋਈ ਨੀ, ਕਦੀ ਦਾਲ ਮੁੱਕ ਗਈ, ਕਦੀ ਰੋਟੀ ਮੁੱਕ ਗਈ, ਇਹ ਚੱਲਦਾ ਹੀ ਆਇਆ ਤੇ ਤੂੰ ਵੀ ਅੱਗੇ ਬਾਰੇ ਸੋਚ। ਮੈਂ ਕਿਹਾ ਚਲੋ ਕੋਈ ਨੀ, ਜਿੱਦਾਂ ਦੀ ਤੁਹਾਡੀ ਮਰਜ਼ੀ ਆ। ਪਰ ਮੈਨੂੰ ਐ ਨਹੀਂ ਸੀ ਪਤਾ ਵੀ ਮੇਰੀ ਕਿਸਮਤ ਨੇ ਮੇਰਾ ਸਾਥ ਨਹੀਂ ਦੇਣਾ। ਜਦੋਂ ਫਿਰ ਮੈਨੂੰ ਅੱਗੇ ਤੋਰਤਾ, ਪਹਿਲਾਂ ਉਹ ਕਹਿੰਦੇ ਅਸੀਂ ਮੁੰਡਾ ਵੀ ਲੈ ਜਾਂਗੇ, ਝੱਲਾਂਗੇ ਮੁੰਡਾ, ਕੋਈ ਪ੍ਰੋਬਲਮ ਨਹੀਂ ਸਾਨੂੰ ਮੁੰਡੇ ਦੀ। ਉਹ ਤੋਂ ਬਾਅਦ ਚ ਫਿਰ ਕੀ ਹੋਇਆ ਵੀ ਜਦੋਂ ਮੈਨੂੰ ਪੰਜ ਛੇ ਮਹੀਨੇ ਹੋ ਗਏ ਉੱਥੇ ਗਈ ਨੂੰ, ਤੇ ਲੜਾਈ ਝਗੜਾ ਤਾਂ ਸਾਡਾ ਜਾਣੀ ਕਿ ਪਹਿਲੇ ਦਿਨ ਤੋਂ ਸ਼ੁਰੂ ਹੋਣ ਲੱਗ ਗਿਆ, ਦੂਜੇ ਦਿਨ ਤੋਂ ਜਾਣੀ ਕਿ ਮੈਨੂੰ ਕਹਿਣ ਲੱਗ ਗਏ ਚੱਲ ਕੋਈ ਨੀ, ਤੂੰ ਜਿਵੇਂ ਕੱਟੀ ਦਾ ਕੱਟ, ਕੋਈ ਨੀ, ਐਵੇਂ ਨੀ ਕਰੀਦਾ ਹੁੰਦਾ, ਮਾੜਾ ਮੋਟਾ ਚੱਲਦਾ ਹੀ ਰਹਿੰਦਾ।
ਹੂੰ। ਹੂੰ।
ਤੇ ਫਿਰ ਮੈਨੂੰ ਉਹ ਵੀ ਤਾਨੇ ਮਿਹਣੇ ਦੇਣ ਲੱਗ ਗਏ। ਫਿਰ ਮੇਰੇ ਘਰ ਵਾਲਾ ਜਦੋਂ ਮੇਰੇ ਨਾਲ ਲੜਿਆ, ਮੈਨੂੰ ਕਹਿੰਦਾ ਵੀ ਕੀ ਪਤਾ ਉਹ ਮਰਿਆ ਸੀ ਕਿ ਮਾਰ ਕੇ ਆਈ ਆ। ਫਿਰ ਮੈਂ ਕਿਹਾ ਮਨਾ ਇੱਥੇ ਵੀ ਉਹੀ ਕੁਛ ਵੀ ਇਸੇ ਕਾਸੇ ਚੋਂ ਤਾਂ ਮੈਂ ਉੱਥੋਂ ਨਿਕਲ ਕੇ ਆਈ ਤੇ ਉਹ ਕੁਛ ਹੀ ਮੇਰੇ ਕੋਲ ਇੱਥੇ ਆ ਗਿਆ।
ਹੂੰ।
ਫਿਰ ਮੈਨੂੰ ਉਹ ਕਹਿੰਦਾ ਵੀ ਅਖੀਰ ਦੀ ਬਾਜੀ ਉਹਨੇ ਜਵਾਬ ਹੀ ਦਿੱਤਾ, ਕਹਿੰਦਾ ਵੀ ਮੈਂ ਮੁੰਡਾ ਨਹੀਂ ਸਾਂਭ ਸਕਦਾ। ਮੈਂ ਕਿਹਾ ਚਲੋ ਠੀਕ ਆ, ਨਹੀਂ ਸਾਂਭ ਸਕਦਾ ਤਾਂ ਵੀ ਮੈਂ ਤਾਂ ਮੁੰਡਾ ਨਹੀਂ ਛੱਡ ਸਕਦੀ। ਵੀ ਜਦੋਂ ਮੈਂ ਹੁਣ ਤਿੰਨ ਬੱਚੇ ਤੋਰ ਕੇ ਇੱਕ ਜਵਾਕ ਦਾ ਮੂੰਹ ਦੇਖਿਆ ਤੇ ਵੀ ਮੈਂ ਕਿਹਾ ਬੰਦਾ ਵੀ ਤੁਰ ਗਿਆ ਤੇ ਵੀ ਜੇ ਜਵਾਕ ਵੀ ਛੱਡਦੀ ਆ, ਫਿਰ ਮੈਂ ਕਿਹਾ ਇਹਦੇ 'ਚ ਵੀ ਮੈਨੂੰ ਠੀਕ ਨਹੀਂ ਲੱਗਦਾ, ਵੀ ਮੈਨੂੰ ਬੰਦੇ ਨੂੰ ਸਰਜੂ, ਮੈਂ ਜਵਾਕ ਨਹੀਂ ਛੱਡ ਸਕਦੀ।
ਜੇ ਫਿਰ ਮੈਂ ਉਹਨੂੰ ਛੱਡਣ ਦਾ ਫੈਸਲਾ ਰੱਖਦੀ ਸੀ, ਫਿਰ ਮੇਰੇ ਇੱਥੋਂ ਵਾਲੇ ਸਹੁਰੇ ਕਹਿੰਦੇ ਸੀ ਵੀ ਸਾਡਾ ਮੁੰਡਾ ਸਾਨੂੰ ਦੇ ਦੇ, ਫਿਰ ਉਹ ਕਹਿੰਦੇ ਸੀ ਸਾਡਾ ਸਾਨੂੰ ਦੇ ਦੇ।
ਹੂੰ।
ਫਿਰ ਮੈਂ ਉਹਨੂੰ ਕਿਹਾ ਤੂੰ ਕੇਸ ਕਰ ਦੇ, ਜੇ ਤੂੰ ਕੇਸ ਜਿੱਤ ਗਏ ਤੁਸੀਂ ਤਾਂ ਤੂੰ ਮੁੰਡਾ ਲੈ ਲਈ, ਜੇ ਤੁਸੀਂ ਕੇਸ ਹਾਰ ਗਏ ਤਾਂ ਮੁੰਡਾ ਮੇਰਾ ਮੇਰੇ ਕੋਲੇ ਆ। ਤੇ ਫਿਰ ਕਹਿੰਦੇ ਵੀ ਤੂੰ ਸਾਨੂੰ ਫਸਾ ਦੇਂਗੀ ਇਹਦੇ ਚ। ਮੈਂ ਕਿਹਾ ਵੀ ਮੈਂ ਕੀ ਫਸਾਉਣਾ, ਤੁਹਾਡੀ ਮਾਨਤਾ ਤੁਸੀਂ ਕਦੋਂ ਵੀ ਲੈ ਸਕਦੇ ਆ, ਵੀ ਸਰਕਾਰ ਦੇ ਥਰੂ ਤੁਸੀਂ ਅਠਾਰਾਂ ਸਾਲ ਤੱਕ ਮੇਰੇ ਤੋਂ ਬੱਚਾ ਲੈ ਨਹੀਂ ਸਕਦੇ ਤੇ ਨਾ ਹੀ ਮੈਂ ਤੁਹਾਨੂੰ ਦਵਾਂ।
ਹੂੰ।
ਵੱਡਾ ਹੋ ਕੇ ਮੁੰਡੇ ਦੀ ਮਰਜ਼ੀ ਤੁਹਾਡੇ ਕੋਲੇ ਆ ਜਾਊ, ਜੇ ਮੁੰਡੇ ਦੀ ਮਰਜ਼ੀ ਆ ਮੇਰੇ ਕੋਲੇ ਰਹਿ ਲੂਗਾ।
ਹੂੰ। ਹੂੰ।
ਫਿਰ ਇਹ ਇਹਨਾਂ ਨੇ ਦੋ ਤਿੰਨ ਪੰਚਾਇਤਾਂ ਕੀਤੀਆਂ। ਜਦੋਂ ਇਹਨਾਂ ਨੂੰ ਪਤਾ ਲੱਗ ਗਿਆ ਵੀ ਉਹ ਅੱਗੇ ਤੋਰਤੀ, ਇਹਨਾਂ ਨੂੰ ਨਹੀਂ ਸੀ ਦੱਸਿਆ ਵੀ ਅਸੀਂ ਅੱਗੇ ਤੋਰਦੇ ਆ ਮੇਰੇ ਭਰਾਵਾਂ ਨੇ, ਨਾ ਮੇਰੀ ਮੰਮੀ ਡੈਡੀ ਉਹਨਾਂ ਨੇ ਕਿਸੇ ਨੇ ਗੱਲ ਨਹੀਂ ਸੀ ਕੀਤੀ।
ਹੂੰ। ਹੂੰ।
ਫਿਰ ਜਦੋਂ ਇਹਨਾਂ ਨੂੰ ਪਤਾ ਲੱਗਿਆ ਤੇ ਇਹਨਾਂ ਨੇ ਦੋ ਤਿੰਨ ਵਾਰੀ ਉੱਥੇ ਪੰਚਾਇਤ ਲੈ ਕੇ ਗਏ, ਇਹ ਕਹਿੰਦੇ ਵੀ ਸਾਨੂੰ ਮੁੰਡਾ ਦੇ ਦਿਓ।
ਹੂੰ।
ਫਿਰ ਬਹੁਤ ਕੁਛ ਜਾਣੀ ਇਹਨਾਂ ਨੇ ਵੀ ਬਹੁਤ ਆਪਦੀ ਵਾਹ ਲਾਈ ਵੀ ਜਾਣੀ ਮੈਂ ਸੁੱਖ ਦਾ ਸਾਹ ਕੋਈ ਨਹੀਂ ਵੇਖਿਆ। ਇਹਨਾਂ ਨੇ ਫਿਰ ਮੈਨੂੰ ਬੜਾ ਪਰੇਸ਼ਾਨ ਕੀਤਾ, ਇਹ ਕਹਿਣ ਵੀ ਅਸੀਂ ਇੱਥੇ ਵੜਨ ਨਹੀਂ ਦੇਣੀ, ਅਸੀਂ ਕੰਧ ਢਾਹ ਕੇ ਵਿਹੜਾ ਇੱਕ ਕਰ ਲਾਂਗੇ।
ਹੂੰ।
ਮੈਂ ਕਿਹਾ ਵੀ ਮੇਰੇ ਕੋਲੇ ਜਵਾਕ ਆ, ਐਂ ਕੰਧ ਢਾਹ ਕੇ ਵਿਹੜਾ ਇੱਕ ਕਿਵੇਂ ਕਰ ਲੂੰਗੇ ਹਨਾ, ਵੀ ਐਂ ਕੰਧ ਢਾਹ ਕੇ ਤੁਸੀਂ ਵਿਹੜਾ ਇੱਕ ਨਹੀਂ ਕਰ ਸਕਦੇ।
ਹੂੰ।
ਵੀ ਮੈਂ ਬੱਚੇ ਦੀ ਮਾਂ ਆਂ, ਬੱਚਾ ਮੇਰੇ ਕੋਲੇ ਆ, ਉਹਦੇ ਪਿਓ ਦਾ ਹਿੱਸਾ ਏ, ਅੱਜ ਤੁਸੀਂ ਕੰਧ ਢਾਹ ਲਓਗੇ, ਵਿਹੜਾ ਇੱਕ ਕਰ ਲਓਗੇ ਤੇ ਕੱਲ ਨੂੰ ਕੀ ਭਾਅ ਪਊਗੀ ਹਨਾ।
ਹੂੰ।
ਫਿਰ ਮੈਂ ਆਪਦੇ ਮਨ ਨੂੰ ਕਰੜਾ ਕੀਤਾ। ਫਿਰ ਮੈਂ ਇੱਕ ਸਾਲ ਦਾ ਮੇਰਾ ਨਿੱਕਾ ਮੁੰਡਾ ਸੀਗਾ, ਜਦੋਂ ਮੈਂ ਇੱਕਦਮ ਟੁੱਟ ਗਈ ਸੀ, ਜਦੋਂ ਮੈਨੂੰ ਉਹਨਾਂ ਨੇ ਵੀ ਉੱਥੋਂ ਕਹਿਤਾ ਵੀ ਅਸੀਂ ਰੱਖ ਨਹੀਂ ਸਕਦੇ, ਉਹਦੀ ਮੰਮੀ ਵੀ ਕਹਿਣ ਲੱਗ ਗਏ, ਕਹਿੰਦੇ ਵੀ ਓਡਾ ਹੀ ਮੁੰਡਾ ਏ, ਓਡੀ ਤੂੰ ਆ। ਮੈਂ ਕਿਹਾ ਮਾਤਾ ਇਹ ਗੱਲ ਤਾਂ ਤੁਹਾਨੂੰ ਪਹਿਲਾਂ ਵੀ ਦਿਸਦੀ ਸੀ ਹਨਾ, ਵੀ ਓਡਾ ਮੁੰਡਾ ਓਡੀ ਮੈਂ ਆ। ਤੇ ਮੈਂ ਕਿਹਾ ਵੀ ਹੁਣ ਇਹਦੇ ਵਿੱਚ ਮੇਰਾ ਵੀ ਕੀ ਕਸੂਰ ਆ, ਵੀ ਪਹਿਲਾਂ ਤੁਸੀਂ ਲਿਖਿਆ, ਫੋਟੋਆਂ ਖਿਚਾਈਆਂ, ਸਾਰਾ ਕੁਛ ਕਰਿਆ, ਫੇਰ ਹੀ ਤਾਂ ਮੈਂ ਆਈ। ਕਹਿੰਦੇ ਵੀ ਨਹੀਂ ਅਸੀਂ ਨਹੀਂ, ਇਹ ਗੱਲ ਸਾਨੂੰ ਮਨਜ਼ੂਰ ਨਹੀਂ ਮਾਤਾ ਕਹਿੰਦੀ। ਮੈਂ ਕਿਹਾ ਚਲੋ ਠੀਕ ਆ। ਮੈਨੂੰ ਛੇਵਾਂ ਮਹੀਨਾ ਲੱਗਿਆ, ਮੁੰਡਾ ਹੋਣ ਵਾਲਾ ਸੀ ਮੇਰੇ ਕੋਲ ਛੋਟਾ,
ਹੂੰ।
ਛੇਵਾਂ ਮਹੀਨਾ ਲੱਗਾ ਬਾਈ ਮੈਂ ਇੱਕਦਮ ਟੁੱਟ ਗਈ। ਮੈਨੂੰ ਐਂ ਲੱਗੇ ਵੀ ਹੁਣ ਮੈਨੂੰ ਖੂਹ ਨੇ ਵੀ ਨਹੀਂ ਝੱਲਣਾ, ਕਿਸੇ ਨਹਿਰ ਨੇ ਵੀ ਨਹੀਂ ਝੱਲਣਾ। ਇੰਨਾ ਮੇਰਾ ਦਿਮਾਗ ਘੁੰਮਿਆ ਵੀ ਮੈਂ ਕਰਾਂ ਤੇ ਕਰਾਂ ਕੀ। ਮੈਂ
ਨਹੀਂ, ਪਹਿਲਾਂ ਇੱਕ ਬੱਚਾ ਸੀ ਇਕੱਲੀ ਕੋਲੇ, ਹੁਣ ਦੋ ਹੋ ਜਾਣਗੇ। ਹੂੰ।
ਹਾਂ ਹੁਣ ਦੋ ਹੋ ਗਏ। ਫਿਰ ਮੈਨੂੰ ਵਿੱਚੋਂ ਸਾਡੇ ਰਿਸ਼ਤੇਦਾਰ ਕਹਿਣ ਲੱਗ, ਦੂਜਾ ਕਵੇ ਕੁੜੀ ਹੋ ਜਾਂਦੀ ਅਸੀਂ ਰੱਖ ਲੈਂਦੇ, ਦੂਜਾ ਕਵੇ ਜੇ ਕੁੜੀ ਹੁੰਦੀ ਤਾਂ ਅਸੀਂ ਰੱਖ ਲੈਂਦੇ। ਮੈਂ ਕਿਹਾ ਚਲੋ ਰੱਬ ਦਾ ਜੀ ਆ, ਕੁਛ ਵੀ ਹੋਊਗਾ ਹਨਾ। ਫਿਰ ਜਿੱਦੇ ਇਹਦਾ ਜਨਮ ਹੁੰਦਾ, ਮੈਂ ਆਪਦੇ ਭਰਾ ਨੂੰ ਮੈਂ ਕਿਹਾ ਨਾ ਵੀ ਉਹਨਾਂ ਦਾ ਬੱਚਾ ਉਹਨਾਂ ਨੂੰ ਦੇ ਦਿਓ, ਕੀ ਆ ਵੀ ਮੈਨੂੰ ਦਿਖਾਇਓ ਨਾ, ਇਹਦਾ ਰਾਤ ਦਾ ਬਾਰਾਂ ਵਜੇ ਦਾ ਜਨਮ ਆ।
ਹੂੰ।
ਤੇ ਮੇਰੀ ਭਰਜਾਈ ਕਹਿਣ ਲੱਗੀ ਵੀ ਮੁੰਡਾ ਆਇਆ, ਤੇ ਉਹ ਚੱਕ ਕੇ ਬਾਹਰ ਲੈ ਗਈ, ਘਰੇ ਕੇਸ ਹੋ ਗਿਆ, ਬਾਹਰ ਲੈ ਗਈ ਤੇ ਮੈਨੂੰ ਕਹਿੰਦੀ ਤੈਨੂੰ ਵਧਾਈਆਂ। ਤੇ ਮੈਨੂੰ ਨਾ ਵੀ ਆਪਦੇ ਚਿੱਤ ਨੂੰ ਜਮੇ ਹੀ ਨੀ ਚਾਅ ਚੜਿਆ, ਵੀ ਮੈਨੂੰ ਸਿਰਫ ਮੈਨੂੰ ਆਪਦੀ ਆਹੀ ਸੋਚ ਆਈ ਜਾਵੇ ਵੀ ਮੈਂ ਕਿੱਡੀ ਕਸੂਤੀ ਫਸ ਗਈ, ਵੀ ਕਿੱਥੇ ਮੈਂ ਇਕੱਲੀ ਫਿਰਦੀ, ਹੁਣ ਮੈਂ ਇਹਨੂੰ ਉੱਥੇ ਲੈ ਕੇ ਜਾਊਂਗੀ ਤਾਂ ਵੀ ਮੈਨੂੰ ਉਹ ਗੱਲਾਂ ਬਾਤਾਂ ਕਰਦੇ ਵੀ ਸੀਗੇ, ਕਹਿੰਦੇ ਸੀ ਮੁੰਡਾ ਛੱਡਿਆ ਤੇ ਆ ਜਾ।
ਹੂੰ।
ਮੈਂ ਕਿਹਾ ਵੀ ਫਿਰ ਇਹ ਮੈਨੂੰ ਕਹਿਣ ਵੀ ਤੂੰ ਇਹਨੂੰ ਮੁੰਡੇ ਨੂੰ ਛੱਡਿਆ ਤੇ ਆ ਜਾ, ਜੇ ਮੈਂ ਉੱਥੇ ਗਈ ਤਾਂ ਉਹ ਕਹਿੰਦੇ ਇਹਨੂੰ ਛੱਡ ਕੇ ਆ ਜਾ, ਜੇ ਮੈਂ ਇੱਥੇ ਆਉਣ ਦੀ ਗੱਲ ਕਰੀ ਤਾਂ ਮੈਨੂੰ ਇਹ ਕਹਿਣ ਵੀ ਇਹਨੂੰ ਛੱਡਿਆ ਤੇ ਤੂੰ ਆ ਜਾ।
ਹੂੰ।
ਮੈਂ ਕਿਹਾ ਬੜਾ ਕਸੂਤਾ ਕੰਮ ਹੋਇਆ। ਫਿਰ ਮੈਂ ਆਪਦੇ ਮਨ ਨੂੰ ਸੋਚਿਆ, ਮੈਂ ਕਿਹਾ ਮਨਾ ਕਮਾਉਣਾ ਮੈਂ, ਖਵਾਉਣਾ ਮੈਂ, ਨਾ ਤਾਂ ਮੇਰਾ ਪੁੱਤ ਅੱਗੇ ਕਿਸੇ ਨੇ ਪਾਲਿਆ, ਨਾ ਹੁਣ ਕਿਸੇ ਨੇ ਪਾਲਣਾ।
ਹੂੰ।
ਮੈਂ ਕਿਹਾ ਐ ਨੀ ਗੱਲ ਲੋਟ ਆਉਣੀ ਵੀ ਮਨਾ ਆਪਦੇ ਆਪ ਨੂੰ ਸੰਭਾਲ, ਕਰੜਾ ਹੋ, ਵੀ ਜੇ ਤੂੰ ਐਂ ਰੋਈ ਗਿਆ ਦਿਨ ਰਾਤ ਤਾਂ ਐਂ ਤਾਂ ਕੁਛ ਨੀ ਪੱਲੇ ਪੈਣਾ। ਫਿਰ ਮੈਂ ਆਪਦਾ ਇੱਥੇ ਆ ਗਈ, ਮੈਂ ਕਿਹਾ ਦੇਖੀ ਜਾਊ ਕੀ ਬਣਦਾ। ਮੈਂ ਸਰਪੰਚ ਨੂੰ ਫੋਨ ਕਰਿਆ, ਸਰਪੰਚ ਮੈਨੂੰ ਕਹਿੰਦਾ ਕੋਈ ਗੱਲ ਨਹੀਂ, ਤੁਸੀਂ ਆ ਜਾਓ, ਜੇ ਕੋਈ ਗੱਲਬਾਤ ਹੋਈ ਤਾਂ ਮੈਨੂੰ ਫੋਨ ਕਰ ਲਿਓ। ਮੈਂ ਕਿਹਾ ਵੀ ਠੀਕ ਆ। ਮੈਂ ਆਈ, ਆ ਕੇ ਆਪਦਾ ਮੈਂ ਜਿੰਦਾ ਖੋਲ੍ਹ ਲਿਆ। ਘਰ ਬਾਰ ਜਿਹੋ ਜਿਹਾ ਸੀਗਾ, ਮੇਰੇ ਕਮਰੇ ਦੋ ਮੈਂ ਆਪਦੇ ਸਵਾਰੇ ਤੇ ਸਵਾਰ ਕੇ ਮੈਂ ਲੈ ਕੇ ਜਵਾਕਾਂ ਨੂੰ ਬੈਠ ਗਈ। ਫਿਰ ਮੈਂ ਉਹ ਤੋਂ ਬਾਅਦ ਵੀ ਬਹੁਤ ਦਿਹਾੜੀਆਂ ਕੀਤੀਆਂ। ਇੱਥੇ ਆ ਕੇ ਉਹੀ ਡੰਡਾ, ਉਹੀ ਸੋਟੀ ਫਿਰ ਮੇਰੇ ਹੱਥ 'ਚ ਆ ਗਈ।
ਹੂੰ।
ਲੱਗ ਗਈ ਮੈਂ ਫੇਰ ਕੰਮ ਤੇ। ਫਿਰ ਮੈਂ ਵੱਡਾ ਮੁੰਡਾ ਮੇਰਾ ਅੱਠਵੀਂ 'ਚ ਪੜ੍ਹਦਾ ਸੀ, ਉਹਨੂੰ ਹਟਾ ਲਿਆ ਸਕੂਲੋਂ। ਉਹਨੂੰ ਹਟਾ ਕੇ ਮੈਂ ਕਿਹਾ ਪੁੱਤ ਤੂੰ ਇਹਨੂੰ ਸਾਂਭਿਆ ਕਰ ਤੇ ਮੈਂ ਦਿਹਾੜੀ ਕਰੂੰਗੀ, ਵੀ ਜਿਵੇਂ ਦਾ ਆਪਾਂ ਕਮਾਵਾਂਗੇ ਉਵੇਂ ਦਾ ਆਪਾਂ ਖਾਈ ਚੱਲਾਂਗੇ, ਆਪਾਂ ਕਿਹੜਾ ਕਿਸੇ ਦਾ ਕੋਈ ਕਰਜ਼ਾ ਦੇਣਾ।
ਹੂੰ।
ਕਹਿੰਦਾ ਚੱਲ ਮੰਮੀ ਠੀਕ ਆ, ਚਲੋ ਉਹ ਜਵਾਕ ਘਰੇ ਰਿਹਾ ਕਰੇ, ਇਹਨੂੰ ਸਾਂਭਿਆ ਕਰੇ, ਮੈਂ ਦਿਹਾੜੀ ਜਾ ਵੜਨਾ। ਉਹੀ ਗੱਲਾਂ ਬਾਤਾਂ ਫੇਰ ਤਾਨੇ ਮਿਹਣੇ, ਇਹ ਆਏਂ ਲੈ ਕੇ ਆ ਗਈ, ਇਹ ਫਲਾਨਾ ਲੈ ਕੇ ਆ ਗਈ। ਬਹੁਤ ਵੀ ਜਾਣੀ ਸ਼ਬਦ ਮੈਂ ਦੱਸ ਨਹੀਂ ਸਕਦੀ ਜਿਹੜੇ ਮੈਨੂੰ ਬੋਲਦੇ ਰਹੇ ਮੇਰੇ ਆਪਦੇ।
ਹੂੰ। ਹੂੰ।
ਕਹਿੰਦੇ ਐਂ ਹੋ ਗਿਆ, ਜਿਉਂ ਹੋ ਗਿਆ। ਮੈਂ ਫਿਰ ਆਪਦੇ ਮਨ ਨੂੰ ਮੈਂ ਫਿਰ ਉਹਨਾਂ ਨੂੰ ਵੀ ਕਹਿਣਾ, ਮੈਂ ਕਿਹਾ ਤੁਸੀਂ ਐਂ ਸੋਚ ਕੇ ਵੇਖੋ ਵੀ ਜੇ ਆਪਾਂ ਮੁੱਲ ਦਾ ਬੱਚਾ ਲੈ ਕੇ ਪਾਲਦੇ, ਉਹਨੂੰ ਵੀ ਤਾਂ ਆਪਾਂ ਪਿਆਰ ਸਤਿਕਾਰ ਕਰਦੇ ਹੀ ਹਾਂ।
ਹੂੰ।
ਫਿਰ ਇਹ ਮੇਰੇ ਇੱਥੋਂ ਵਾਲੇ ਸਹੁਰੇ ਆਖਿਆ ਕਰਨ ਵੀ ਸਾਨੂੰ ਤਾਂ ਸਾਡੇ ਵੀ ਇਹਦਾ ਵੱਡੇ ਮੁੰਡੇ ਦੇ ਮੇਰੇ ਨੂੰ ਕਿਹਾ ਕਰਨ ਵੀ ਸਾਨੂੰ ਤਾਂ ਉਸੇ ਦਾ ਹੀ ਮੋਹ ਪ੍ਰੇਮ ਆਉਂਦਾ, ਵੀ ਸਾਡਾ ਤਾਂ ਇਹ ਕੁਛ ਨਹੀਂ ਲੱਗਦਾ।
ਹੂੰ।
ਮੈਂ ਕਿਹਾ ਇਹ ਇਹ ਚੀਜ਼ ਮੈਨੂੰ ਵੀ ਪਤਾ ਹੈ, ਮੈਂ ਮਾਂ ਹੈ, ਮੇਰਾ ਹਿਰਦਾ, ਮੈਨੂੰ ਪਤਾ ਵੀ ਇਹਦਾ ਨਹੀਂ ਕਿਸੇ ਨੂੰ ਆਉਣਾ। ਜਦੋਂ ਮੇਰਾ ਇੱਥੋਂ ਵਾਲਾ ਪੁੱਤ ਉੱਥੋਂ ਵਾਲਿਆਂ ਦਾ ਨਹੀਂ ਕੁਛ ਲੱਗਿਆ ਤੇ ਉੱਥੋਂ ਵਾਲੇ ਨੂੰ ਮੈਂ ਕਿਵੇਂ ਕਹਿ ਦੂੰ ਵੀ ਤੁਸੀਂ ਪਿਆਰ ਸਤਿਕਾਰ ਦਓ, ਇਹ ਤੁਹਾਡਾ ਕੁਛ ਲੱਗਦਾ।
ਹੂੰ।
ਇਹ ਤਾਂ ਮੈਨੂੰ ਵੀ ਪਤਾ ਵੀ ਨਹੀਂ ਕਿਸੇ ਦਾ ਹੀ ਕੁਛ ਲੱਗਦਾ।
ਹੂੰ।
ਚਲੋ ਫਿਰ ਮੈਂ ਆਪਦੇ ਮਨ ਨੂੰ ਸਮਝਾਇਆ, ਦਿਹਾੜੀਆਂ ਤੇ ਫਿਰ ਲੱਗ ਗਈ ਮੈਂ ਦਿਹਾੜੀਆਂ ਕਰਨ। ਅੱਜ ਤੱਕ ਵੀ ਮੈਂ ਆਪਦੇ ਪੁੱਤ ਦੇ ਨਾਲ, ਹੁਣ ਮੇਰੇ ਤੋਂ ਦੋ ਉਂਗਲਾਂ ਸਿਰ ਕੱਢਦਾ ਹੋਊਗਾ, ਉੱਚਾ ਹੋ ਗਿਆ, ਹਜੇ ਤੱਕ ਵੀ ਮੈਂ ਦਿਹਾੜੀ ਦਾ ਖਹਿੜਾ ਨਹੀਂ ਮੇਰੇ ਹੱਥ ਚੋਂ ਛੁੱਟਿਆ। ਵੀ ਜੇ ਆਪਾਂ ਫੋਲੋਵਰਾਂ ਦੀ ਗੱਲ ਕਰੀਏ ਤਾਂ ਫੋਲੋਵਰ ਦੇਖਣ 'ਚ ਹੀ ਅਗਲਾ ਕਹਿ ਦਿੰਦਾ, ਕਈ ਕਹਿ ਦਿੰਦੇ ਮੁੱਲ ਲੈਤੇ ਆ।
ਹੂੰ।
ਮੈਂ ਕਿਹਾ ਮੈਨੂੰ ਤਾਂ ਪਹਿਲਾਂ ਇੰਸਟਾ ਚਲਾਉਣਾ ਨਹੀਂ ਸੀ ਆਉਂਦਾ, ਮੈਂ ਮੁੱਲ ਕਿੱਥੋਂ ਲੈਣੇ ਆ।
ਹੂੰ।
ਵੀ ਚਲੋ ਮੈਂ ਬੋਲ ਕੇ ਵੀਡੀਓ ਪਾਉਂਦੀ ਸੀ, ਮੈਨੂੰ ਸਪੋਰਟ ਕਰਦੇ ਸੀ ਸਾਰੇ। ਹੁਣ ਮੈਨੂੰ ਕਈ ਕਹਿ ਦਿੰਦੇ ਤੁਸੀਂ ਬੋਲ ਕੇ ਵੀਡੀਓ ਪਾਇਆ ਕਰੋ ਆਪਦੀ ਹੈਲਪ ਦੀ ਖਾਤਰ। ਮੈਂ ਕਿਹਾ ਨਹੀਂ, ਜੇ ਕੋਈ ਆਪਣੇ ਆਪ ਹੈਲਪ ਕਰਦਾ ਕਰੇ, ਪਰ ਮੈਂ ਬੋਲ ਕੇ ਹੈਲਪ ਨਹੀਂ ਕਿਸੇ ਤੋਂ ਮੰਗ ਸਕਦੀ।
ਹੂੰ।
ਜਿੰਨਾ ਮੈਨੂੰ ਰੱਬ ਦਊਗਾ ਮੈਂ ਆਪਦਾ ਕਮਾ ਕੇ, ਭਲਾ ਮੈਂ ਔਖੀ ਟਾਈਮ ਪਾਸ ਕਰਾਂ, ਭਲਾ ਮੈਂ ਸੌਖੀ ਕਰਾਂ, ਮੈਂ ਆਪਦਾ ਗੁਜ਼ਾਰਾ ਐਂ ਕਰੀ ਜਾਊਂਗੀ। ਵੀ ਮੈਂ ਆਪਦਾ ਗੁਜ਼ਾਰਾ ਛੱਡਣਾ ਨਹੀਂ ਕਰਨੋਂ। ਵੀ ਭਲਾ ਮੈਨੂੰ ਇੱਕ ਟਾਈਮ ਦੀ ਰੋਟੀ ਜੁੜਦੀ, ਦੂਜੀ ਦਾ ਮੈਨੂੰ ਫਿਕਰ ਹੁੰਦਾ ਵੀ ਉਹ ਕਿੱਥੋਂ ਆਉਣੀ ਆ।
ਹੂੰ।
ਹੁੰਦਾ ਵੀ ਆ, ਹਾਲਾਤ ਕਿਸੇ ਵੇਲੇ ਇਹੋ ਜਿਹੇ ਹੋ ਜਾਂਦੇ ਆ ਵੀ ਕਈ ਵਾਰੀ ਤਾਂ ਅਗਲਾ ਜੇ ਸਿਆਣਿਆਂ ਦੇ ਕਹਿਣ ਨੂੰ ਜ਼ਹਿਰ ਖਾਣ ਨੂੰ ਰੁਪਈਆ ਨਹੀਂ ਹੁੰਦਾ ਘਰੇ। ਇਹੋ ਜਿਹੇ ਹਾਲਾਤ ਆਏ ਨਹੀਂ ਵੀ ਇੱਕ ਦਿਨ ਹੀ, ਬਹੁਤ ਏਦਾਂ ਦੇ ਟਾਈਮ ਆ ਜਾਂਦੇ ਆ ਵੀ ਜਦੋਂ ਜ਼ਹਿਰ ਖਾਣ ਨੂੰ ਵੀ ਰੁਪਈਆ ਨਹੀਂ ਘਰੇ ਹੁੰਦਾ। ਫਿਰ ਹੁਣ ਨੈੱਟ ਵੀ ਕਿਹਨੂੰ ਕਹੀਏ ਵੀ ਸਾਡੀ ਮਦਦ ਕਰੋ, ਨਹੀਂ ਕਿਹਾ ਜਾਂਦਾ ਬਾਈ ਐ ਨੈੱਟ ਤੇ ਆ ਕੇ ਵੀ ਮਦਦ ਕਰੋ, ਹਨਾ।
ਹੂੰ।
ਜਦੋਂ ਬੰਦਾ ਪਰਮਾਤਮਾ ਦਾ ਆਸਰਾ ਤੱਕ ਲੈਂਦਾ ਨਾ, ਉਦੋਂ ਉਹ ਕਿਸੇ ਦੀ ਮਦਦ ਨਹੀਂ ਮੰਗਦਾ। ਉਦੋਂ ਉਹਨੂੰ ਐਂ ਹੁੰਦਾ ਵੀ ਮੈਨੂੰ ਰੱਬ ਦੇਵੇ ਜਿਹੜਾ ਦੇ ਕੇ ਨਾ ਪਛਤਾਵੇ।
ਹੂੰ।
ਜੇ ਹੁਣ ਆਪਾਂ ਕਿਸੇ ਬੰਦੇ ਤੋਂ ਹੈਲਪ ਮੰਗਦੇ ਆ, ਉਹ ਕਦੋਂ ਵੀ ਆਪਾਂ ਨੂੰ ਸੁਣਾ ਸਕਦਾ, ਅਗਲਾ ਕਹਿੰਦਾ ਮੈਂ ਮਦਦ ਕੀਤੀ ਆ। ਕਈ ਲੋਕ ਏਦਾਂ ਦੇ ਆ ਵੀ ਨਹੀਂ ਵੀ ਸੁਣਾਉਂਦੇ, ਕਈ ਲੋਕ ਕਹਿ ਵੀ ਦਿੰਦੇ, ਅਗਲਾ ਕਹਿੰਦਾ ਸਾਡੇ ਸਿਰ ਤੇ ਅੱਜ ਉੱਠ ਕੇ ਸਾਨੂੰ ਵੀ ਗੱਲਾਂ ਬਾਤਾਂ, ਹਨਾ, ਵੀ ਸਾਡੇ ਸਿਰ ਤੋਂ ਵੀ ਹੈਲਪ ਅਸੀਂ ਕਰਦੇ ਰਹੇ। ਬਹੁਤ ਗੱਲਾਂ ਇਹੋ ਜਿਹੀਆਂ ਹੋ ਜਾਂਦੀਆਂ, ਆਏ ਨਹੀਂ ਵੀ ਦੁਨੀਆ ਨਹੀਂ ਮਦਦ ਕਰਦੀ। ਮੈਂ ਸਿਰਫ ਇੱਕ ਗੱਲ ਸੋਚਦੀ ਹੁੰਨੀ ਆ ਵੀ ਜਿਵੇਂ ਮੇਰੇ ਘਰ ਵਾਲੇ ਦੀ ਡੈਥ ਹੋ ਗਈ ਸੀ, ਮੈਂ ਕਿਹਾ ਜਿਵੇਂ ਹੁਣ ਦੇ ਟਾਈਮ 'ਚ ਲੋਕੀ ਹੈਲਪਾਂ ਕਰਦੇ ਆ, ਉਹ ਜਿਹੜੇ ਟਾਈਮ 'ਚ ਮੇਰੇ ਤੇ ਵਕਤ ਪਿਆ ਉਸ ਟਾਈਮ 'ਚ ਤਾਂ ਕੋਈ ਕਿਸੇ ਨੂੰ ਇੱਕ ਰੁਪਈਏ ਦੀ ਮਦਦ ਨਹੀਂ ਸੀ ਕਰਦਾ।
ਹੂੰ
ਦੋ ਹਜ਼ਾਰ ਛੇ ਦੇ ਪਿੱਛੇ ਨੂੰ ਧਿਆਨ ਮਾਰ ਕੇ ਦੇਖੋ ਵੀ ਉਦੋਂ ਕੋਈ ਕਿਸੇ ਦੀ ਮਦਦ ਨਹੀਂ ਸੀ ਕਰਦਾ, ਨਾ ਹੀ ਉਦੋਂ ਇਸ ਪਾਸੇ ਵੱਲ ਲੋਕਾਂ ਦਾ ਸੀਗਾ ਇੰਨਾ ਧਿਆਨ। ਪਤਾ ਨਹੀਂ ਕਿ ਮੈਂ ਹੀ ਨਹੀਂ ਸੀ ਦੇਖਦੀ ਜਾਂ ਉਦੋਂ ਨੈੱਟ ਵਗੈਰਾ ਨਹੀਂ ਸੀਗੇ ਇੰਨੇ, ਤੇ ਪਤਾ ਨਹੀਂ ਵੀ ਉਦੋਂ ਹੈਲਪ ਲੋਕ ਕਰਦੇ ਨਹੀਂ ਸੀ। ਪਰ ਜੇ ਅੱਜ ਦੇ ਟਾਈਮ 'ਚ ਵੇਖੀਏ ਲੋਕ ਬਹੁਤ ਹੈਲਪ ਕਰਦੇ ਆ, ਬਹੁਤ ਅੱਗੇ ਆਉਂਦੇ ਆ ਹਨਾ, ਹੈਲਪ ਕਰਦੇ ਆ। ਮੈਂ ਕਹਿੰਦੀ ਵੀ ਜਿਵੇਂ ਦੀ ਲੋਕੀ ਹੈਲਪ ਕਰਦੇ ਆ, ਜੇ ਬੰਦਾ ਮੁੱਲ ਮਿਲਦਾ ਹੋਵੇ ਨਾ ਤੇ ਅਗਲਾ ਲਿਆ ਕੇ, ਜਿਵੇਂ ਮੇਰੇ ਜਵਾਕ ਆ, ਮੇਰੇ ਦੋ ਜਵਾਕ ਆ, ਮੇਰੇ ਦੋਨਾਂ ਜਵਾਕਾਂ ਨੇ ਨਾ ਮੇਰੇ ਵੱਡੇ ਮੁੰਡੇ ਨੇ ਨਾ ਛੋਟੇ ਨੇ, ਇਹਨਾਂ ਨੂੰ ਡੈਡੀ ਲਫ਼ਜ਼ ਦਾ ਨਹੀਂ ਪਤਾ ਦੋਨਾਂ ਨੂੰ।
ਹੂੰ ਹੂੰ
ਇਹਨਾਂ ਨੇ ਡੈਡੀ ਨੀ ਕਹਿ ਕੇ ਵੇਖਿਆ, ਨਾ ਉਹਨੇ ਨਾ ਇਹਨੇ। ਚਲੋ ਉਹਦਾ ਤਾਂ ਮੈਂ ਕਹਿੰਦੀ ਵੀ ਮਰ ਗਿਆ, ਇਹਨੇ ਜਿਉਂਦੇ ਜਾਗਦੇ ਤੋਂ ਪਿਓ ਕਹਿ ਕੇ ਨੀ ਵੇਖਿਆ। ਹੁਣ ਮੇਰੇ ਡੈਡੀ ਦੀ ਡੈਥ ਹੋ ਗਈ ਆ ਪਹਿਲੇ ਮਹੀਨੇ ਦੀ ਅਠਾਈ ਤਰੀਕ ਨੂੰ। ਜੇ ਕਿਤੇ ਕੋਈ ਗੀਤ ਆ ਜਾਂਦਾ ਮੈਂ ਰੋਣ ਲੱਗ ਜਾਂਦੀ, ਤੇ ਮੇਰਾ ਮੁੰਡਾ ਕਰੂਗਾ ਨਾ, ਤੂੰ ਕਾਹਤੋਂ ਰੋਨੀ ਮੰਮੀ, ਚੁੱਪ ਕਰ ਜਾ, ਕੋਈ ਨੀ, ਸਾਡਾ ਵੀ ਜਿਹੜੇ ਅਸੀਂ ਪਿਓ ਦਾ ਵੀ ਪਿਓ ਦਾ ਮੂੰਹ ਵੀ ਨੀ ਵੇਖਿਆ, ਸਾਨੂੰ ਪਤਾ ਹੀ ਨੀ ਪਿਓ ਕੀ ਹੁੰਦਾ। ਫਿਰ ਉਦੋਂ ਆਪਦੇ ਮਨ ਨੂੰ ਮੈਂ ਕਰੜਾ ਕਰ ਲੈਂਦੀ ਹਾਂ। ਫਿਰ ਮੈਂ ਇਹਨਾਂ ਨੂੰ ਕਹਿੰਦੀ ਹਾਂ ਵੀ ਮੈਂ ਹੀ ਤੁਹਾਡਾ ਪਿਓ ਹਾਂ ਤੇ ਮੈਂ ਹੀ ਤੁਹਾਡੀ ਮਾਂ ਹਾਂ, ਵੀ ਮੈਂ ਤੁਹਾਨੂੰ ਡੋਲਣ ਨੀ ਦਿੰਦੀ, ਜਿਵੇਂ ਤਿਵੇਂ ਕਰਕੇ ਮੈਂ ਤੁਹਾਡੇ ਸ਼ੌਂਕ ਪੂਰੇ ਕਰਦੀ ਹਾਂ, ਵੀ ਜਿੰਨੀ ਕੁ ਜੋਗੀ ਹੈਗੀ ਆ ਮੈਂ ਸੋਚਦੀ ਹਾਂ ਵੀ ਮੈਂ ਇਹਨਾਂ ਦੀ ਰੀਝ ਚੌਂਕ ਪੂਰੀ ਕਰਾਂ, ਪਰ ਫੇਰ ਵੀ ਬਾਈ ਦੋ ਹਜ਼ਾਰ ਰੁਪਈਏ ਨਾਲ ਨਹੀਂ ਰੀਝਾਂ ਚੌਂਕਾਂ ਪੂਰੀਆਂ ਹੁੰਦੀਆਂ ਬੱਚਿਆਂ ਨੂੰ।
ਦੋ ਹਜ਼ਾਰ ਨਾਲ ਤਾਂ ਜੀ ਖਾਣਾ ਵੀ ਨਹੀਂ ਪੂਰਾ ਹੁੰਦਾ ਹੁਣ।
ਅੱਜ ਦੇ ਟਾਈਮ 'ਚ ਇੱਦਾਂ ਦਾ ਸਮਾਂ, ਕਈ ਵਾਰੀ ਜੇ ਕੋਈ ਰਿਸ਼ਤੇਦਾਰ ਆ ਜੇ ਘਰੇ, ਅਗਲੇ ਨੂੰ ਕੀ ਕਵਾਂਗੇ ਵੀ ਸਾਡੇ ਕੋਲੇ ਪੈਸਾ ਹੈ ਨਹੀਂ। ਅਗਲੇ ਨੂੰ ਆਪਾਂ ਰੋਟੀ ਨਹੀਂ ਪੁੱਛਦੇ, ਪਾਣੀ ਨਹੀਂ ਪੁੱਛਦੇ।
ਹੂੰ
ਕੋਈ ਵੀ ਚੀਜ਼ ਲਿਆ ਕੇ ਰੱਖਣੀ ਪੈਂਦੀ ਆ, ਅਗਲੇ ਦੇਖਣਾ ਪੈਂਦਾ ਵੀ ਅਗਲਾ ਇੰਨੀ ਵਾਟੋਂ ਚੱਲ ਕੇ ਆਇਆ ਹਨਾ। ਜੇ ਆਪਾਂ ਕਹੀ ਜਾਗੇ ਅਸੀਂ ਤਾਂ ਗਰੀਬ ਹਾਂ, ਅਸੀਂ ਤਾਂ ਗਰੀਬ ਹਾਂ, ਫਿਰ ਇਹ ਵੀ ਗੱਲਾਂ ਨਹੀਂ ਚੰਗੀਆਂ ਲੱਗਦੀਆਂ। ਜੇ ਆਪਾਂ ਸਾਰਾ ਦਿਨ ਰੋਈ ਜਾਂਦੇ ਹਾਂ ਤਾਂ ਵੀ ਨਹੀਂ ਠੀਕ ਲੱਗਦਾ ਸਮਾਂ ਹਨਾ।
ਹੂੰ
ਰੋ ਕੇ ਲੰਘਾਉਣਾ ਸਮਾਂ ਵੀ ਬਹੁਤ ਔਖਾ ਏ। ਤੇ ਪਰ ਜਿਵੇਂ ਦਾ ਵੀ ਲੰਘਿਆ ਸਮਾਂ, ਪਰ ਮੈਂ ਔਖਾਂ ਬਹੁਤ ਵੇਖੀਆਂ ਵੀ ਮੈਂ ਪਿੱਛੋਂ ਤੋਂ ਮੁੱਢ ਤੋਂ ਬਚਪਨ ਤੋਂ ਲੈ ਕੇ ਹੀ ਕੋਈ ਸੁੱਖ ਦਾ ਸਾਹ ਨਹੀਂ ਵੇਖਿਆ।
ਹੂੰ
ਪਿੱਛੇ ਵੀ ਅਸੀਂ ਆਪਦੀ ਮਾਂ ਦੇ ਨਾਲ ਕੰਮ ਕਰਨਾ, ਪਿੰਡ 'ਚ ਗੋਹੇ ਸਿੱਟੇ, ਝਾੜੂ ਪੋਚੇ ਲਾਉਣੇ, ਭੱਠੇ ਤੇ ਇੱਟਾਂ ਕੱਢਣੀਆਂ। ਪਿਓ ਸਾਡਾ ਨਸ਼ਾ ਕਰਦਾ ਸੀ, ਉਹਨੇ ਕਹਿਣਾ ਨਾ ਵੀ ਕਿਸੇ ਦੇ ਚੋਰੀ ਨਾ ਕਰਿਓ, ਆਪਦੀ ਕਰਕੇ ਖਾ ਲਿਓ। ਮੈਨੂੰ ਅੱਜ ਵੀ ਆਪਦੇ ਪਿਓ ਦੀ ਕਈ ਗੱਲ ਚੇਤੇ ਵੀ ਮੈਂ ਭੁੱਲਦੀ ਨਹੀਂ। ਉਹਨੇ ਕਹਿਣਾ ਚੋਰੀ ਨਹੀਂ ਕਰਨੀ ਪੁੱਤ, ਕਿਸੇ ਦੇ ਚੋਰੀ ਸਾਗ ਦੀ ਚੀਰਨੀ ਨਹੀਂ ਤੋੜਨੀ, ਤੇ ਆਪਦੀ ਮਿਹਨਤ ਕਰਕੇ ਖਾ ਲਿਓ, ਭਲਾ ਅੱਧੀ ਰੋਟੀ ਮਿਲ ਜੇ ਅੱਧੀ ਖਾ ਕੇ ਬੈਠ ਜਾਓ। ਪਰ ਮੈਂ ਅੱਜ ਤੀਕਰ ਕਿਸੇ ਦੇ ਆਪਦੇ ਉੱਧਰ, ਜਦੋਂ ਮੈਂ ਹੁਣ ਇੱਧਰ ਤੋਂ ਤਿੰਨ ਮਹੀਨੇ ਹੋ ਗਏ ਸਾਨੂੰ ਆਇਆਂ ਨੂੰ, ਉੱਧਰ ਵੀ ਮੈਂ ਕਦੇ ਜੇ ਮੈਂ ਦਿਹਾੜੀਓਂ ਆਉਣਾ ਕਿਸੇ ਦੇ ਆਏ ਨਹੀਂ, ਮੈਂ ਦਾਲ ਦੀ ਕੜਛੀ ਨਹੀਂ ਮੰਗਣ ਜਾਂਦੀ ਸੀ।
ਹੂੰ
ਮੈਂ ਨੂਣ ਵਾਲੀਆਂ ਰੋਟੀਆਂ ਲਾ ਕੇ ਤੇ ਚਾਹ ਬਣਾ ਲੈਣੀ ਤੇ ਜਵਾਕਾਂ ਨੂੰ ਨੂਣ ਵਾਲੀਆਂ ਰੋਟੀਆਂ ਹੁਣ ਤੀਕਰ ਵੀ ਨੂਣ ਵਾਲੀਆਂ ਖਵਾ ਕੇ ਤੇ ਪੈ ਜਾਣਾ। ਪਰ ਮੈਂ ਕਿਸੇ ਤੋਂ ਆਏ ਨਹੀਂ ਸੀ ਕਿਸੇ ਨੂੰ। ਮੈਂ ਲੋਕਡਾਊਨ 'ਚ ਲੋਕੀ ਸੌਦਾ ਤੇ ਕਿੰਨਾ ਵੰਡਿਆ ਲੋਕਾਂ ਨੇ, ਆਪਾਂ ਕਸਮ ਖਾ ਕੇ ਇਸ ਗੱਲ ਨੂੰ ਕਹਿੰਦੇ ਮੈਂ ਕਿਸੇ ਤੋਂ ਸੌਦਾ ਮੰਗਣ ਨਹੀਂ ਸੀ ਗਈ ਵੀ ਮੈਨੂੰ ਦੇ ਦਿਓ।
ਹੂੰ
ਹਾਂ, ਜੇ ਕੋਈ ਆਪਦੀ ਆਪ ਕਹਿੰਦਾ ਸੀ ਵੀ ਸੌਦਾ ਲੈ ਜਾਓ, ਚੱਕ ਲਿਆਉਣਾ, ਜਾਂ ਮਹਾਰਾਜ ਵੱਲੋਂ ਕੁਦਰਤ ਵੱਲੋਂ ਆਪ ਹੀ ਕੋਈ ਨਾ ਕੋਈ ਦੇ ਜਾਂਦਾ ਸੀ ਜਿੱਦੇ ਨੂੰ ਮੁੱਕਦਾ ਸੀ ਨਾ।
ਉਹਦੇ ਨੂੰ ਕੋਈ ਆਪ ਹੀ ਆ ਜਾਂਦਾ ਸੀ ਵੀ ਐਦਾਂ ਦੇ ਹਾਲਾਤ ਸੀਗੇ। ਇੱਕ ਦਿਨ ਅਸੀਂ ਰੋਟੀ ਨੀ ਲਾਹੀ ਲੋਕਡਾਊਨ ਦੇ ਵਿੱਚ, ਆਟਾ ਹੈ ਨਹੀਂ ਸੀ ਸਾਡੇ। ਫਿਰ ਆ ਦੁਕਾਨ ਜਿੱਥੋਂ ਤੁਸੀਂ ਆਏ ਆ, ਦੁਕਾਨ ਵਾਲੇ ਨੂੰ ਫੋਨ ਕਰਿਆ, ਮੈਂ ਕਿਹਾ ਬਾਈ, ਕਹਿੰਦਾ ਹਾਂ ਕੁਲਵਿੰਦਰ, ਮੈਂ ਕਿਹਾ ਸਾਡੇ ਆਟਾ ਹੈ ਨੀ ਗਾ। ਮੈਂ ਕਿਹਾ ਮੈਂ ਰੋਟੀ ਨੀ ਖਾਧੀ। ਕਹਿੰਦਾ ਚੱਲ ਤੂੰ ਇੱਥੇ ਆ ਜਾ, ਤੂੰ ਆਟਾ ਲੈ ਜਾ, ਤੂੰ ਤੜਕੇ ਦੀ ਸਾਨੂੰ ਫੋਨ ਕਰ ਦਿੰਦੀ ਤੇ ਕੋਈ ਨੀ, ਤੂੰ ਭਲਾ ਘਰ ਵਾਲੇ ਆਟੇ ਚੋਂ ਲੈ ਜਾਂਦੀ। ਫਿਰ ਮੈਂ ਇਹਨਾਂ ਤੋਂ ਆਟਾ ਲੈ ਕੇ ਗਈ ਤੇ ਫਿਰ ਅਸੀਂ ਰੋਟੀਆਂ ਲਾਈਆਂ। ਮੇਰਾ ਮੁੰਡਾ ਨਿੱਕਾ ਰੋਟੀ ਮੰਗੇ, ਮੈਂ ਕਿਹਾ ਪੁੱਤ ਆਪਣੇ ਆਟਾ ਹੈ ਨੀ। ਲੋਕਡਾਊਨ 'ਚ ਕਿਸੇ ਤੋਂ ਵੀ ਨੀ ਮਿਲਦਾ ਹੁੰਦਾ ਸੀ ਧਾਰਾ, ਉਦੋਂ ਐਵੇਂ ਦਾ ਸਮਾਂ ਸੀ, ਉਦੋਂ ਸਾਰਿਆਂ ਨੂੰ ਆਏ ਸੀ ਵੀ ਚੀਜ਼ ਬਚਾ ਕੇ ਰੱਖੀਏ, ਵੀ ਕੀ ਪਤਾ ਕਿੰਨਾ ਚਿਰ ਲੋਕਡਾਊਨ ਰਹਿਣਾ, ਦਿੰਦਾ ਵੀ ਨਹੀਂ ਸੀ ਕੋਈ ਚੀਜ਼ ਮੰਗੀ ਉਦੋਂ।
ਹੂੰ।
ਬਹੁਤ ਵਕਤ ਵੇਖੇ ਜ਼ਿੰਦਗੀ ਦੇ ਵਿੱਚ, ਕੋਈ ਸੁੱਖ ਦਾ ਸਾਹ ਵੇਖਿਆ ਨਹੀਂ। ਮੈਂ ਆਪਦੇ ਆਪ ਨੂੰ ਕਿਤੇ ਕਿਤੇ ਐਂ ਨਹੀਂ ਹੁੰਦੀ ਵੀ ਮੈਨੂੰ ਨਾ ਜ਼ਿੰਦਗੀ ਆਈ ਦਾ ਪਤਾ, ਮੈਨੂੰ ਜ਼ਿੰਦਗੀ ਤਾਂ ਰੱਬ ਨੇ ਦਿੱਤੀ, ਪਰ ਮੈਂ ਰੱਬ ਨੇ ਲਾਂਭਾ ਲਾਇਆ ਮੈਨੂੰ ਜ਼ਿੰਦਗੀ ਦੇ ਕੇ ਵੀ ਮੈਂ ਰੱਬ ਨੂੰ ਆਏਂ ਨਾ ਕਵਾਂ ਵੀ ਮੈਨੂੰ ਇਨਸਾਨ ਦੀ ਜੂਨੀ ਨਹੀਂ ਮਿਲੀ, ਇਨਸਾਨ ਦੀ ਜੂਨੀ ਮਿਲੀ ਹੈ, ਪਰ ਬਹੁਤ ਔਖੀ ਕੱਟੀ ਹੈ। ਮੈਂ ਕੋਈ ਸੁੱਖ ਦਾ ਸਾਹ ਵੇਖਿਆ ਨਹੀਂ ਜਮੇ ਅੱਜ ਤੀਕਰ। ਹਜੇ ਵੀ ਮੈਂ ਫਿਰ ਮੈਂ ਆਪਦੇ ਮਨ ਨੂੰ ਐਂ ਕਹਿੰਦੀ, ਜਦੋਂ ਬੰਦੇ ਦਾ ਸੁੱਖ ਨਹੀਂ ਦੇਖਿਆ, ਇੱਕ ਬੰਦੇ ਦਾ ਸੁੱਖ ਨਹੀਂ ਦੇਖਿਆ, ਦੂਜੇ ਦਾ ਸੁੱਖ ਨਹੀਂ ਦੇਖਿਆ, ਤੇ ਹੁਣ ਪੁੱਤ ਤੋਂ ਆਸ ਰਹੇਗੀ, ਜੇ ਇਹਦੀ ਮਰਜ਼ੀ ਹੈ ਤਾਂ ਸੁੱਖ ਦਾ ਸਾਹ, ਬਾਕੀ ਪਰਮਾਤਮਾ ਦੇ ਸਹਾਰੇ ਹੁੰਦਾ। ਜੇ ਕਰਮਾਂ 'ਚ ਸੁੱਖ ਲਿਖਿਆ ਨਾ, ਉਹਨੂੰ ਦੁੱਖ ਦੇਣ ਵਾਲਾ ਨਹੀਂ ਕੋਈ ਜੰਮਿਆ। ਜੇ ਕਰਮਾਂ 'ਚ ਦੁੱਖ ਲਿਖਿਆ ਤਾਂ ਉਸ ਇਨਸਾਨ ਨੂੰ ਕੋਈ ਸੁੱਖ ਦੇਣ ਵਾਲਾ ਨਹੀਂ ਜੰਮਿਆ। ਜੇ ਬੰਦੇ ਦੇ ਕਰਮਾਂ 'ਚ ਰੋਣਾ, ਮੈਂ ਕਹਿੰਦੀ ਜਿੰਨਾ ਮੈਂ ਆਪਦੀ ਜ਼ਿੰਦਗੀ 'ਚ ਰੋਈ ਆ, ਮੈਂ ਦੁੱਖ ਤਕਲੀਫਾਂ ਕੱਟੀਆਂ ਨਾ, ਜੇ ਕੋਈ ਹੋਰ ਔਰਤ ਹੁੰਦੀ ਤਾਂ ਅੱਜ ਨੂੰ ਫਾਹਾ ਲੈ ਕੇ ਮਰ ਜਾਂਦੀ। ਜਿੱਥੋਂ ਤੱਕ ਮੈਂ ਆਪਦੇ ਤੇ ਔਖਾ ਵੇਖਾਂ, ਰਾਤ ਨੂੰ ਵੀ ਮੈਂ ਪਈ ਨੇ ਰੋਈ ਜਾਣਾ, ਦਿਨੇ ਵੀ ਮੈਂ ਕੰਮ ਤੇ ਜਾਣਾ ਤਾਂ ਰੋਈ ਜਾਣਾ ਵੀ ਮੈਨੂੰ ਫਲਾਨਾ ਐਂ ਕਹਿੰਦਾ ਮੈਨੂੰ। ਪਹਿਲਾਂ ਮੈਂ ਇਹਨਾਂ ਗੱਲਾਂ ਦੀ ਬਾਹਲੀ ਟੈਨਸ਼ਨ ਲੈਣੀ ਵੀ ਮੈਨੂੰ ਇਹਨੇ ਆਹ ਕਹਿਤਾ, ਉਹਨੇ ਉਹ ਕਹਿਤਾ। ਫਿਰ ਮੈਂ ਹੌਲੀ ਹੌਲੀ ਸਮਝਦਾਰ ਹੋਈ, ਫਿਰ ਮੈਂ ਆਪਦੇ ਮਨ ਨੂੰ ਸੋਚਿਆ ਵੀ ਮਨਾ ਇਹਨੇ ਗੱਲਾਂ ਸੋਚ ਕੇ ਜੇ ਤੂੰ ਤੁਰਿਆ ਜਾਏਂਗਾ। ਫਿਰ ਮੇਰੀ ਮੰਮੀ ਕਹਿੰਦੀ ਤੂੰ ਇਹ ਗੱਲਾਂ ਨਾ ਸੋਚਿਆ ਕਰ, ਕਹਿੰਦੀ ਜੇ ਤੂੰ ਆਪਦਾ ਜਵਾਕ ਪਾਲਣੇ ਆ ਨਾ, ਆਪਦਾ ਟਾਈਮ ਲੰਘਾਉਣਾ, ਕਹਿੰਦੀ ਤੂੰ ਐਂ ਸਮਝ ਲੈ ਵੀ ਤੈਨੂੰ ਸੁਣਦਾ ਨੀ, ਤੂੰ ਬੋਲੀ ਆ। ਮੈਂ ਇੰਨਾ ਆਪਦੇ ਮਨ 'ਚ ਸੋਚਦੀ ਹੁੰਦੀ ਸੀ ਵੀ ਜਿਹੜੀ ਗੱਲ ਮੇਰੇ ਮੰਮੀ ਡੈਡੀ ਨੇ ਕਹਿ ਦੇਣੀ ਨਾ, ਮੈਂ ਉਹ ਆਪਦੇ ਮਨ 'ਚ ਰਿਪੀਟ ਕਰ ਲੈਂਦੀ ਹੁੰਦੀ ਸੀਗੀ ਵੀ ਇਹ ਗੱਲ ਮੈਂ ਭੁੱਲਦੀ ਨਹੀਂ ਕਦੇ। ਫਿਰ ਮੇਰੀ ਮੰਮੀ ਕਹਿੰਦੀ ਤੂੰ ਕੌੜਾ ਤੇਲ ਪਾ ਲਾ, ਤੂੰ ਕਹਿ ਮੈਨੂੰ ਸੁਣਦਾ ਨਹੀਂ, ਤੈਨੂੰ ਲੋਕ ਚੰਗਾ ਵੀ ਕਹਿਣਗੇ, ਤੈਨੂੰ ਮਾੜਾ ਵੀ ਕਹਿਣਗੇ, ਰੰਡੀ ਬੁੜੀ ਆਟੇ ਦਾ ਦੀਵਾ ਹੁੰਦੀ ਆ ਤੇ ਤੂੰ ਕਿਸੇ ਦੀ ਨਾ ਸੁਣ।
ਹੂੰ।
ਫਿਰ ਮੈਂ ਉਦੋਂ ਬਾਅਦ ਅਣਸੁਣਿਆ ਕਰਨ ਲੱਗ ਗਈ। ਅੱਜ ਹੁਣ ਮੈਂ ਵੀਡੀਓ ਪਾਉਣੀ ਆ, ਮੈਨੂੰ ਬਹੁਤ ਕੁਛ ਬੋਲਦੇ ਆ ਵੀ ਕਹਿ ਦਿੰਦੇ ਆ ਵੀ ਇਹ ਵੀਡੀਓ ਪਾਉਂਦੀ ਆ, ਆਏਂ ਆ ਜਾਉ ਆ, ਬਹੁਤ ਕੁਛ, ਪਰ ਮੈਂ ਇਹਨਾਂ ਗੱਲਾਂ ਨੂੰ ਸੋਚਦੀ ਨਹੀਂ ਹੈਗੀ, ਮੈਂ ਸਿਰ ਮੱਥੇ ਨਹੀਂ ਲੈਂਦੀ। ਮੈਂ ਕਹਿੰਦੀ ਜਿਹਨੇ ਜੋ ਕਹਿਣਾ ਕਹੀ ਜਾਵੇ, ਆਪਦੀ ਜ਼ਿੰਦਗੀ ਆ, ਮੈਂ ਕਿਹੜਾ ਕੋਈ ਗਲਤ ਪਾਉਣੀ ਆ।
ਹੂੰ।
ਜੇ ਮੈਂ ਬੋਲਦੀ ਆ ਕੁਛ ਬੋਲਦੀ ਕਿਸੇ ਦੀ ਕੋਈ ਸਮਝਦਾਰੀ ਬੋਲਦੀ ਆ। ਮੈਂ ਇਹਨਾਂ ਗੱਲਾਂ ਨੂੰ ਸੋਚਦੀ ਨਹੀਂ ਹੁਣ। ਪਹਿਲਾਂ ਜਿਹੜਾ ਸੋਚ ਲਿਆ ਸੋਚ ਲਿਆ, ਪਹਿਲਾਂ ਬਹੁਤ ਔਖਾ ਦੇਖੀਆਂ।
ਭੈਣ ਜੀ, ਜਿਹੜਾ ਜਦੋਂ ਇਕੱਲੀ ਬੁੜੀ ਹੁੰਦੀ ਹੈ ਉਹਨੂੰ ਦੁਨੀਆ ਬਿਲਕੁਲ ਵੀ ਟਿਕਣ ਨਹੀਂ ਦਿੰਦੀ, ਦਿਨ ਦੁਨੀਆ ਬਹੁਤ ਸਾਰੇ ਤਾਨੇ ਮਿਹਣੇ ਮਾਰਦੀ ਹੈ।
ਹੁਣ ਨਹੀਂ ਨਹੀਂ ਟਿਕਣ ਦਿੰਦੀ ਬਾਈ।
ਫਿਰ ਤੁਸੀਂ ਇਸ ਇਹਦੇ ਨਾਲ ਜਿਵੇਂ ਤੁਸੀਂ ਕਿਹਾ ਵੀ ਹੈ ਨਾ, ਤੁਹਾਡੀ ਮ- ਮਾਤਾ ਨੇ ਵੀ ਬਹੁਤ ਤੁਹਾਨੂੰ ਹੈ ਨਾ ਹੌਸਲਾ ਦਿੱਤਾ, ਲੜਨ ਦੀ ਇੱਕ ਜਾਂਚ ਵੀ ਦਿੱਤੀ, ਇਹ ਇਹ ਫਿਰ ਇਹੋ ਜਿਹੀਆਂ ਕਿਹੜੀਆਂ-ਕਿਹੜੀਆਂ ਘਟਨਾਵਾਂ ਹੋਈਆਂ ਤੁਹਾਡੇ ਨਾਲ?
ਘਟਨਾਵਾਂ ਬਾਈ, ਜਦੋਂ ਮੇਰਾ ਵੱਡਾ ਮੁੰਡਾ ਮਰ ਗਿਆ ਸੀ ਨਾ, ਤੇ ਉਹ ਤੋਂ ਬਾਅਦ ਚ ਮੇਰਾ ਛੋਟਾ ਮੁੰਡਾ ਮਰ ਗਿਆ।
ਹੂੰ ਹੂੰ
ਉਹ ਤੋਂ ਬਾਅਦ ਚ ਫਿਰ ਮੈਂ ਬੜਾ ਡੋਲ ਗਈ ਜਦੋਂ ਦੋਨੇ ਮੁੰਡੇ ਮਰ ਗਏ। ਮੈਂ ਕਿਹਾ ਵੀ ਰੱਬ ਨੇ ਦੋ ਪੁੱਤ ਦੇ ਕੇ ਖੋਹ ਲਏ ਤੇ ਹੁਣ ਮੇਰੇ ਪੁੱਤ ਕਰਮਾਂ 'ਚ ਕਿੱਥੇ। ਮੈਂ ਜਮਾਂ ਬਹੁਤ ਬਹੁਤ ਵੇਰੀ ਟੁੱਟੀ ਤੇ ਬਹੁਤ ਵੇਰੀ ਮੈਂ ਸਿਰਫ ਆਸਰਾ ਤੱਕਦੀ ਸੀ ਰੱਬ ਦਾ।
ਹੂੰ
ਮੈਂ ਕਹਿਣਾ ਵੀ ਰੱਬ ਆ ਜੋ ਕੁਛ ਵੀ ਆ ਹਨਾ। ਉਹ ਤੋਂ ਬਾਅਦ ਦੇ ਵਿੱਚ ਕੀ ਹੁੰਦਾ ਹੈ ਵੀ ਜਦੋਂ ਮਤਲਬ ਕਿ ਦੋਨੇ ਮੁੰਡੇ ਮਰ ਗਏ, ਫਿਰ ਮੇਰੇ ਕੋਲੇ ਕੁੜੀ ਹੋ ਕੇ ਮਰ ਗਈ।
ਹੂੰ
ਫਿਰ ਮੈਂ ਉਦੋਂ ਡੋਲ ਗਈ, ਕੁੜੀ ਮੇਰੀ ਮਰ ਗਈ ਸੋਲਾਂ ਦਿਨਾਂ ਦੀ ਹੋ ਕੇ। ਫਿਰ ਮੈਂ ਆਪਦੇ ਚਿੱਤ 'ਚ ਸੋਚਿਆ ਵੀ ਹੁਣ ਆਸ ਗਈ, ਵੀ ਹੁਣ ਨੀ, ਮੰਨ ਲਓ ਕਿ ਹੁਣ ਨੀ ਮੈਨੂੰ ਪੁੱਤ ਨਸੀਬ ਹੁੰਦਾ, ਜਦੋਂ ਰੱਬ ਨੇ ਧੀ ਵੀ ਨੀ ਜਰੀ ਤੇ ਪੁੱਤ ਕਿੱਥੇ ਕਰਮਾਂ 'ਚ।
ਹੂੰ
ਉਹ ਤੋਂ ਬਾਅਦ 'ਚ ਜਦੋਂ ਮੇਰੇ ਕੋਲੇ ਵੱਡਾ ਮੁੰਡਾ ਹੋ ਗਿਆ ਤੇ ਫਿਰ ਮੇਰੇ ਘਰ ਵਾਲੇ ਦੀ ਡੈਥ ਹੋ ਗਈ, ਤੇ ਫਿਰ ਮੈਨੂੰ ਨਾ ਵੀ ਆਪਦੀਆਂ ਹੀ ਜਿਹੜੀਆਂ ਆਪਦਾ ਹੀ ਹੁੰਦਾ ਕੋਈ, ਚਲੋ ਹੁਣ ਆਪਾਂ ਨਾਂ ਕਾਹਨੂੰ ਲੈਣਾ ਜਦੋਂ ਆਪਣਾ ਲਿੰਕ ਲੈਣ ਹੀ ਨਹੀਂ ਹੈਗਾ।
ਹੂੰ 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 ਹੂੰ
ਤੇ ਮੈਨੂੰ ਕਹਿਣ ਲੱਗ ਗਏ ਵੀ ਮਤਲਬ ਕਿ ਵੀ ਮੈਨੂੰ ਉਹਨੇ ਕਹਿਤਾ, ਕਹਿੰਦੀ ਵੀ ਤੂੰ ਬੰਦੇ ਖਾਣੀ ਆ। ਜਦੋਂ ਇਕੱਲੀ ਬੁੜੀ ਰਹਿ ਜਾਂਦੀ ਨਾ, ਉਦੋਂ ਬਹੁਤ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ।
ਹੂੰ
ਮੈਂ ਆਪਦੇ ਚਿੱਤ 'ਚ ਕਿਹਾ ਵੀ ਮੈਂ ਬੰਦੇ ਖਾਣੀ ਕਿਹੜਾ ਮੁੱਢ ਤੋਂ ਸੀ, ਜੇ ਰੱਬ ਨੇ ਖੋਹ ਲਿਆ ਮੇਰਾ ਬੰਦਾ, ਦੋ ਪੁੱਤ ਖੋਹ ਲਏ, ਇਹਦੇ 'ਚ ਮੇਰੀ ਕੋਈ ਗਲਤੀ ਨੀ ਗੀ। ਹੁਣ ਅੱਜ ਲੋਕਾਂ ਦੇ ਗੱਭਰੂ ਹੋ ਮਰੀ ਜਾਂਦੇ, ਉਹ 'ਚ ਮਾਪਿਆਂ ਦੀ ਕੀ ਗਲਤੀ ਆ। ਹੁਣ ਮੇਰੇ ਚਾਚੇ ਦਾ ਪੁੱਤ ਛੁੱਟੀ ਆਇਆ ਸੀ, ਛੁੱਟੀ ਆਇਆ ਸੀਗਾ ਪਹਿਲੇ ਮਹੀਨੇ ਦੀ, ਅਹ ਰਾਤ ਨੂੰ, ਅਹ ਸਵੇਰ ਨੂੰ ਇੱਕ ਤਰੀਕ ਸੀਗੀ ਤੇ ਰਾਤ ਨੂੰ ਛੁੱਟੀ ਆਇਆ, ਤੇ ਚੌਵੀਆਂ ਦਿਨਾਂ ਦੇ ਅੰਦਰ ਅੰਦਰ ਉਹ ਚਿਖਾ ਚੜ ਗਿਆ।
ਮਾਂ ਤਾਂ ਜਾਨ ਨਾਲ ਲਾ ਕੇ ਰੱਖਦੀ ਹੈ।
ਪਰ ਅਸੀਂ ਕਿਹਨੂੰ ਕੱਜੇ, ਬਗਾਨੀ ਧੀ ਨੂੰ ਕੱਜੇ ਵੀ ਤੂੰ ਐਂ ਕਰਤੀ।
ਹੂੰ
ਇਹ ਕਿਸਮਤਾਂ ਦੇ ਸੌਦੇ ਹੁੰਦੇ ਆ, ਇਹ ਕਿਸੇ ਦੇ ਸਾਰੇ ਨਹੀਂ ਹੁੰਦਾ। ਫਿਰ ਮੈਨੂੰ ਕਹਿਣ ਲੱਗ ਗਏ ਵੀ ਤੂੰ ਤਾਂ ਬੰਦੇ ਖਾਣੀ ਆ। ਜਦੋਂ ਮੈਂ ਰਾਹ 'ਚ ਜਾਣਾ ਤੇ ਪਾਸਾ ਕਰ ਲੈਣਾ ਲੋਕਾਂ ਨੇ, ਸਾਈਡ ਹੋ ਜਾਣਾ, ਕਹਿਣਾ ਇਹਦੇ ਜਵਾਕ ਨਹੀਂ ਬਚਦੇ, ਇਹਦੀ ਛਾਂ ਨਾ ਆ ਜਾਏ ਕਿਸੇ। ਅੱਜ ਮੈਂ ਕਹਿ ਦਿੰਦੀ ਰੱਬ ਨੇ ਮੈਨੂੰ ਪੁੱਤ ਤਾਂ ਦੋ ਦਿੱਤੇ ਤੇ ਅੱਜ ਇਹਨਾਂ ਦੇ ਸਿਰ ਤੇ ਹੱਥ ਰੱਖਣ ਵਾਲਾ ਕੋਈ ਨੀ।
ਭੈਣ ਜੀ, ਤੁਸੀਂ ਜਿਹੜਾ ਸੰਘਰਸ਼ ਕਰ ਰਹੇ ਹੋ ਇਹ ਵੀ ਕੋਈ ਕੋਈ ਕਰ ਸਕਦਾ ਹੈ। ਇੰਨੀ ਹਿੰਮਤ ਨਾਲ ਜ਼ਿੰਦਗੀ ਜੀਣਾ, ਐਡੇ ਲੋਕਾਂ ਦੇ ਨਾਲ ਲੜ ਕੇ ਤਾਨਿਆਂ ਤੋਂ ਇੰਨੀ ਮੁਸ਼ਕਲਾਂ ਭਰੀ ਜ਼ਿੰਦਗੀ ਜੀਣਾ ਵੀ ਕੋਈ ਕੋਈ।
ਮੈਨੂੰ ਤਾਂ ਅਸਲ 'ਚ ਬਾਈ ਤਾਨੇ ਨੇ ਮਜ਼ਬੂਤ ਕਰਤਾ, ਮੈਂ ਇੰਨੀ ਮਜ਼ਬੂਤ ਹੈ ਨਹੀਂ ਸੀ, ਮੈਨੂੰ ਤਾਨੇ ਮਿਹਣੇ ਨੇ ਕਰਤਾ।
ਹੂੰ
ਮੈਂ ਤਾਨੇ ਸੁਣ ਸੁਣ ਲੋਕਾਂ ਦੇ ਅੱਕ ਗਈ। ਹੁਣ ਤਾਂ ਮੇਰੇ 'ਚ ਐਂ ਵੀ ਹਿੰਮਤ ਨਹੀਂ ਰਹੀ ਵੀ ਮੈਂ ਕਿਸੇ ਦੇ ਤਾਨੇ ਸੁਣ ਲਾਂ। ਹੁਣ ਤਾਂ ਮੈਂ ਕਹਿੰਦੀ ਹੁੰਦੀ ਮੈਂ ਇੱਧਰ ਦੀ ਗੱਲ ਪਾਉਣੀ, ਇੱਧਰ ਦੀ ਨਿਕਲੀ ਜਾਂਦੀਆਂ, ਜੋ ਜਿਹਨੇ ਬੋਲਣਾ ਬੋਲੀ ਚੱਲੇ।
ਹੂੰ
ਮੈਂ ਸਭ ਦੀ ਸਿਰਦਰਦੀ ਤੋਂ ਬਾਹਰ ਆ, ਮੈਂ ਹੁਣ ਕਿਸੇ ਦੀ ਟੈਨਸ਼ਨ ਨਹੀਂ ਲੈਂਦੀ। ਕਹਿੰਦੇ ਆਏ ਵੀ ਨਹੀਂ, ਹੁਣ ਨਹੀਂ ਕਹਿੰਦੇ, ਬਹੁਤ ਕੁਛ ਕਹਿੰਦੇ ਲੋਕੀ, ਪਰ ਮੈਂ ਹੁਣ ਸੁਣਦੀ ਨਹੀਂ ਕਿਸੇ ਦੀ। ਮੈਂ ਕਹਿੰਦੀ ਜਿਹਨੇ ਜੋ ਕਹਿਣਾ ਕਹੀ ਜਾਵੇ। ਮੈਂ ਪਹਿਲਾਂ ਤੋਂ ਹੀ ਪਰਮਾਤਮਾ ਤੇ ਮੇਰੀ ਡੋਰੀ। ਪਹਿਲਾਂ ਤਾਂ ਮੈਨੂੰ ਜਦੋਂ ਮੇਰੇ ਘਰ ਵਾਲੇ ਦੀ ਡੈਥ ਹੋਈ ਨਾ, ਜੇ ਸੱਚੀ ਦੱਸਾਂ ਤਾਂ ਮੈਨੂੰ ਉਦੋਂ ਰੱਬ ਦਾ ਵੀ ਨਹੀਂ ਸੀ ਪਤਾ ਵੀ ਰੱਬ ਕੀ ਆ। ਇੰਨੀ ਮੈਂ ਨਿਆਣੀ ਸੀ ਜਦੋਂ ਮੈਨੂੰ ਵਿਆਹ ਤਾਂ ਮੇਰੇ ਪਿਓ ਨੇ, ਕਿਉਂਕਿ ਸਿਰਫ ਉਹ ਨਸ਼ੇ ਕਰਦਾ ਸੀ, ਮੇਰੀ ਮਾਂ ਪਿੰਡ 'ਚ ਝਾੜੂ ਪੋਚੇ ਕਰਦੀ ਸੀ। ਤੇ ਉਹਨੂੰ ਐਂ ਹੋ ਗਿਆ ਵੀ ਮੈਂ ਕਿਹਾ ਤੂੰ ਸਾਨੂੰ ਇੰਨੀਆਂ, ਮੈਂ ਫਿਰ ਜਦੋਂ ਮੈਨੂੰ ਸੂਝ ਜਿਹੀ ਆਈ ਨਾ, ਸੁਰਤ ਜਿਹੀ ਆਈ, ਤੇ ਮੈਂ ਕਿਹਾ ਤੂੰ ਸਾਨੂੰ ਨਿੱਕੀਆਂ ਨਿੱਕੀਆਂ ਨੂੰ ਵਿਆਹ ਤਾਂ ਹੁਣ ਹੀ ਮੁੱਕਿਆ ਮੇਰਾ ਡੈਡੀ, ਇਸੇ ਮਹੀਨੇ ਦੇ ਚੌਥੀ ਅਹ ਪਹਿਲੇ ਮਹੀਨੇ ਦੀ ਅਠਾਈ ਤਰੀਕ ਨੂੰ ਡੈਥ ਹੋਈ ਆ। ਤੇ ਮੈਂ ਕਿਹਾ ਜੇ ਮੈਨੂੰ ਸੁਰਤ ਹੁੰਦੀ, ਮੈਂ ਹੱਸਦੀ ਕਿਤੇ ਕਹਿੰਦੀ ਮੈਂ ਤੇਰੇ ਤੇ ਕੇਸ ਕਰ ਦਿੰਦੀ ਵੀ ਤੂੰ ਸਾਨੂੰ ਇੰਨੀਆਂ ਨਿੱਕੀਆਂ ਨੂੰ ਵਿਆਹ ਤਾਂ, ਵੀ ਮੈਨੂੰ ਤਾਂ ਸੂਹ ਨਹੀਂ ਸੀ ਵਿਆਹ ਕੀ ਚੀਜ਼ ਹੁੰਦੀ, ਵੀ ਹੁਣ ਦੀਆਂ ਕੁੜੀਆਂ ਤਾਂ ਇੰਨੀਆਂ ਚਲਾਕ ਆ। ਤੇ ਕਹਿੰਦਾ ਪੁੱਤ, ਮੈਂ ਕਿਹਾ ਨਾ ਲੋਕ ਐਂ ਨਾ ਕਹਿਣ ਵੀ ਮੈਂ ਨਸ਼ੇ ਕਰਦਾ ਤੇ ਵੀ ਧੀਆਂ ਬੂਹੇ ਬਹਾ ਲਵਾਂ, ਮੈਂ ਤਾਂ ਤੁਹਾਨੂੰ ਨਿੱਕੀਆਂ ਨਿੱਕੀਆਂ ਨੂੰ ਵਿਆਹ ਤਾ। ਤੇ ਮੈਂ ਕਹਿਣਾ ਸਾਨੂੰ ਤਾਂ ਸੁਰਤ ਨਹੀਂ ਸੀਗੀ। ਤੇ ਫਿਰ ਮੈਨੂੰ ਜਦੋਂ ਪਤਾ ਲੱਗ ਗਿਆ ਨਾ ਵੀ ਰੱਬ ਕੀ ਚੀਜ਼ ਆ, ਫਿਰ ਮੈਂ ਰੱਬ ਦਾ ਲੜ ਫੜ ਲਿਆ। ਫਿਰ ਨਹੀਂ ਮੈਂ ਡੋਲੀ, ਆਪਦੇ ਹਾਲਾਤਾਂ ਤੋਂ ਵੀ ਨਹੀਂ ਡੋਲੀ। ਜੇ ਫਿਰ ਮੈਂ ਕਹਿੰਦੀ ਮੈਂ ਡੋਲੂੰਗੀ, ਫਿਰ ਮੈਂ ਗੁਰਦੁਆਰੇ ਜਾ ਕੇ ਰੋ ਲੈਂਦੀ ਹਾਂ, ਗੁਰਦੁਆਰੇ ਜਾ ਕੇ ਅਰਦਾਸ ਕਰਦੀ ਰੱਬ ਮੂਹਰੇ, ਗੁਰੂ ਗ੍ਰੰਥ ਸਾਹਿਬ ਕੋਲੇ ਖੜ ਜਾਂਦੀ ਹਾਂ। ਪਰ ਮੈਂ ਗੁਰਦੁਆਰੇ ਵੀ ਰੋਏ ਆਉਂਦੀ ਹਾਂ ਜਾ ਕੇ, ਵੀ ਐ ਉੱਤੋਂ ਉੱਤੋਂ ਹੱਸਦੇ ਆਪਾਂ ਨੂੰ ਲੱਗਦੇ ਆ ਲੋਕਾਂ ਨੂੰ ਵੀ ਹਨਾ ਕੋਈ ਦੁੱਖ ਨੀ ਗਾ। ਫਿਰ ਮੈਂ ਕਹਿੰਦੀ ਹੁੰਦੀ ਕਿਸੇ ਇਨਸਾਨ ਨਾਲੋਂ ਜੇ ਮੈਂ ਰੋਨੀ ਆ ਨਾ, ਨੈੱਟ ਤੇ ਮੈਂ ਰੋਂਦੀ ਵੀਡੀਓ ਪਾ ਦਿੰਦੀ, ਸਿਰਫ ਮੈਂ ਆਪਦੇ ਜੀਵਨ ਸਾਥੀ ਦੀ ਵਜ੍ਹਾ ਕਰਕੇ ਰੋਨੀ ਆ। ਮੈਂ ਆਏ ਨੀ ਕਦੇ ਕਿਸੇ ਕੋਲ ਰੋਈ ਵੀ ਮੇਰੇ ਤੇ ਗਰੀਬੀ ਆ ਜਾਂ ਮੇਰੀ ਮਦਦ ਕਰੋ ਜਾਂ ਮੈਂ ਮਰ ਗਈ ਜਾਂ ਮੈਂ ਲੁੱਟ ਲਈ। ਮੈਂ ਕਹਿੰਦੀ ਕੋਈ ਨੀ, ਜੋ ਕੁਛ ਆ ਮਾਲਕ ਦਾ ਕੀਤਾ ਹੈ, ਕਿਹੜਾ ਕਿਸੇ ਦੇ ਵੱਸ ਦੀ ਗੱਲ ਆ। ਕੋਈ ਨੀ, ਜਦੋਂ ਮਨਾ ਪਿੱਛੇ ਨੀ ਆਪਾਂ ਡੋਲੇ ਪਰਮਾਤਮਾ ਦੇ ਆਸਰੇ, ਤੇ ਅੱਜ ਕਿੱਥੇ ਕਿਸੇ ਦਾ ਘਰ ਤਾਂ ਇੱਕ ਵਾਰੀ ਟੁੱਟ ਕੇ ਨਹੀਂ ਜੁੜਦਾ। ਮੈਂ ਦੋ ਵਾਰੀ ਘਰ ਮੇਰਾ ਟੁੱਟਿਆ, ਦੋ ਵਾਰੀ ਉੱਜੜਿਆ ਤੇ ਦੋ ਵਾਰੀ ਵਸਿਆ। ਪਹਿਲਾਂ ਮੈਂ ਇੱਥੇ ਵਿਆਹੀ ਆਈ, ਇੱਥੇ ਮੈਂ ਰਹੀ ਪੰਜ ਛੇ ਸਾਲ। ਅਹ ਦੋ ਹਜ਼ਾਰ ਛੇ ਚ ਮੇਰੇ ਘਰ ਵਾਲੇ ਦੀ ਡੈਥ ਹੋਈ, ਨੜਿਨਵੇਂ ਚ ਮੇਰਾ ਵਿਆਹ ਹੋਇਆ ਤੇ ਦੋ ਹਜ਼ਾਰ ਪੰਦਰਾਂ ਚ ਮੈਂ ਇੱਥੋਂ ਚਲੀ ਗਈ। ਪੰਦਰਾਂ ਚ ਮੈਨੂੰ ਅੱਗੇ ਤੋਰਤਾ ਤੇ ਸੋਲਾਂ ਚ ਉਹਨਾਂ ਨੇ ਮੈਨੂੰ ਫੇਰ ਬੈਕ ਸਾਈਡ ਵਾਪਸ ਕੱਢਤਾ ਉੱਥੋਂ ਵੀ ਚੱਲ ਜਾ। ਫੇਰ ਸੋਲਾਂ ਚ ਮੈਂ ਆਪਦੇ ਪੇਕੀ ਆ ਗਈ। ਅੱਛਾ, ਉੱਥੇ ਬਸੀ ਉੱਥੋਂ ਉੱਜੜ ਗਈ, ਇੱਥੇ ਬਸੀ ਇੱਥੋਂ ਉੱਜੜ ਗਈ, ਉੱਥੋਂ ਫੇਰ ਇੱਥੇ ਆ ਕੇ ਫੇਰ ਦੁਬਾਰੇ ਘਰ ਬੰਨਿਆ। ਜੇ ਕੀ ਪਤਾ ਕਿਤੇ ਨਾ ਕਿਤੇ ਮੈਂ ਇਹ ਗੱਲ ਸੋਚਦੀ ਵੀ ਮੈਂ ਰੱਬ ਨੂੰ ਹੀ ਸਭ ਕੁਛ ਮੰਨਦੀ ਆ, ਤੇ ਰੱਬ ਦੀ ਕਰਕੇ ਨਹੀਂ, ਤੁਸੀਂ ਅੱਜ ਦੇ ਟਾਈਮ 'ਚ ਦੇਖ ਲਓ ਵੀ ਬੰਦਿਆਂ ਤੋਂ ਘਰ ਨਹੀਂ ਬਣਦਾ। ਦੂਜੀ ਵਾਰੀ ਬੰਦਾ ਵੀ ਕੋਈ ਡੋਲ ਜਾਂਦਾ, ਅਗਲਾ ਕਹਿੰਦਾ ਇੱਕ ਵਾਰ ਯਾਰ ਮੈਂ ਟੁੱਟ ਗਿਆ, ਦੂਜੀ ਵਾਰੀ ਮੈਂ ਜੁੜੂ ਕਿਵੇਂ? ਤੇ ਪਰ ਮੈਂ ਕਹਿੰਨੀ ਵੀ ਪ੍ਰਮਾਤਮਾ ਤੇ ਵਿਸ਼ਵਾਸ ਹੋਣਾ ਚਾਹੀਦਾ ਬੰਦੇ ਨੂੰ। ਤੇ ਫਿਰ ਮੈਂ ਇਹ ਗੱਲ ਸੋਚਦੀ ਹੁੰਦੀ ਵੀ ਚੱਲ ਕੋਈ ਨੀ, ਗਰੀਬੀ ਆਪਦੀ ਥਾਂ, ਕਦੀ ਭੁੱਖੇ ਤਾਂ ਨਹੀਂ ਸੁੱਤੇ, ਰੋਟੀ ਤਾਂ ਖਾ ਕੇ ਹੀ ਸੌਂਦੇ ਆ। ਕਈ ਵਾਰੀ ਏਦਾਂ ਦਾ ਟਾਈਮ ਆਉਂਦਾ ਹੁੰਦਾ ਮੈਨੂੰ ਕੰਮ ਤੇ ਕੰਮ ਤੇ ਲੱਗਣ ਦੇ ਬਾਵਜੂਦ ਵੀ ਮੈਂ ਇਹ ਗੱਲ ਸੋਚੀ ਜਾਣੀ ਵੀ ਆਥਣੇ ਅਸੀਂ ਰੋਟੀ ਕਿੱਥੋਂ ਖਾਵਾਂਗੇ, ਜਾਂ ਆਥਣੇ ਸਾਡੇ ਕੋਲ ਦੁੱਧ ਨੂੰ ਪੈਸੇ ਹੈ ਨਹੀਂ, ਅੱਜ ਕੰਮ ਵਾਲਿਆਂ ਨੇ ਵੀ ਨਹੀਂ ਦੇਣੇ, ਵੀ ਜੇ ਦਿਹਾੜੀ ਜਾਣਾ ਹੁਣ ਠੇਕੇਦਾਰ ਪੈਸੇ ਨਹੀਂ ਦਿੰਦੇ। ਤੇ ਉਹਨਾਂ ਨੇ ਕਹਿਣਾ ਪੈਸੇ, ਮੈਂ ਦੋ ਦਿਨ ਪਹਿਲਾਂ ਹੀ ਕਹਿਣ ਲੱਗ ਜਾਣਾ ਜਦੋਂ ਮੇਰੇ ਕੋਲ ਸੌ ਪੰਜਾਹ ਹੋਣਾ, ਵੀ ਬਾਈ ਮੈਨੂੰ ਪੈਸੇ ਚਾਹੀਦੇ ਵੀ ਇਸ ਦਿਨ ਜਵਾਕ ਵੀ ਮੰਗਣਗੇ। ਫਿਰ ਮੈਂ ਜੇ ਜਵਾਕ ਤੜਕੇ ਨੂੰ ਦਸ ਰੁਪਈਏ ਮੰਗਦੇ ਤਾਂ ਮੈਂ ਹੱਥ ਕਹਿ ਦਿੰਦੀ ਆਥਣੇ ਦਊਂਗੀ। ਫਿਰ ਉਹ ਆਥਣੇ ਕਿੱਥੋਂ ਹੋਣੇ ਆ, ਕਿਤੋਂ ਨਹੀਂ। ਫਿਰ ਜੇ ਆਥਣੇ ਮੰਗਦੇ ਤਾਂ ਮੈਂ ਕਹਿ ਦਿੰਦੀ ਪੁੱਤ ਤੜਕੇ ਦੇ ਦੂੰਗੀ। ਫਿਰ ਤੜਕੇ ਵੀ ਕਿੱਥੋਂ ਹੋਣੇ ਆ, ਕਿਤੋਂ ਨਹੀਂ ਆਉਂਦੇ। ਇਹੀ ਕਹਿ ਕੇ ਆਪਦੇ ਮਨ ਨੂੰ ਸਮਝਾ ਲੈਂਦੀ ਵੀ ਕੋਈ ਨੀ ਮਾਲਕਾ, ਜੇ ਅੱਜ ਮਾੜਾ ਸਮਾਂ ਹੈ, ਕੋਈ ਨੀ ਕੱਲ ਨੂੰ ਚੰਗਾ ਆ ਜਾਊਗਾ। ਸਦੋ ਸਦਾਈ ਕਿਤੇ ਇੱਕੋ ਜਿਹੇ ਦਿਨ ਥੋੜ੍ਹੋ ਰਹਿਣਗੇ। ਪਰ ਮੈਂ ਇਹੀ ਗੱਲਾਂ ਸੋਚਦੀ ਹੁੰਦੀ ਵੀ ਜੇ ਧੁੱਪ ਆ ਤਾਂ ਛਾਂ ਵੀ ਤਾਂ ਆਉਂਦੀ ਆ, ਜੇ ਦਿਨ ਆ ਤਾਂ ਰਾਤ ਵੀ ਤਾਂ ਆਉਂਦੀ ਆ, ਵੀ ਕਿਤੇ ਦਿਨ ਹੀ ਤਾਂ ਨਹੀਂ ਰਹਿੰਦਾ।
ਹੂੰ
ਜੇ ਰਾਤ ਪੈਂਦੀ ਦਿਨ ਚੜ੍ਹਦਾ ਹੈ, ਕਿਤੇ ਨਾ ਕਿਤੇ ਤਾਂ ਚੰਗੇ ਦਿਨ ਆਉਣਗੇ, ਕਿਤੇ ਐਂ ਤਾਂ ਨਹੀਂ ਗਰੀਬੀ ਨਾਲ ਲੜੀ ਜਾਵਾਂਗੇ। ਵੀ ਸਾਥ ਤਾਂ ਉਹਨੇ ਨਹੀਂ ਦਿੱਤਾ ਜਿਹਨੇ ਲਾਵਾਂ ਲਈਆਂ ਸੀਗੀਆਂ, ਤੇ ਫਿਰ ਇਹ ਗਰੀਬੀ ਕਿੱਡੀ ਕੁ ਚੀਜ਼ ਹੈ, ਕਿੰਨਾ ਕੁ ਚਿਰ ਸਾਥ ਦਊਗੀ, ਕਿਤੇ ਨਾ ਕਿਤੇ ਤਾਂ ਖਹਿੜਾ ਛੱਡੂਗੀ।
ਹੂੰ ਨਹੀਂ ਛੱਡ ਦੂਗੀ ਸਾਥ ਹੁਣ, ਅ, ਇਹ ਤਾਂ ਸਮਾਂ ਹੁੰਦਾ ਬਹੁਤ ਹੋ ਜਾਂਦਾ। ਹੁਣ ਤੁਹਾਡਾ ਜਿਵੇਂ ਇਹਨਾਂ ਨੇ ਕਿਹਾ ਵੀ ਭੈਣ ਨੇ ਕਿਹਾ ਨਾ ਵੀ ਮੈਨੂੰ ਹਨਾ ਮਦਦ ਨਹੀਂ ਚਾਹੀਦੀ, ਇਹਨਾਂ ਦੇ ਇੰਸਟਾਗ੍ਰਾਮ ਦੇ ਇੰਨੇ ਫੋਲੋਅਰਸ ਹੈ, ਇੰਨੇ ਇੰਨੇ ਵਿਊ ਆਉਂਦੇ ਆ, ਤੁਸੀਂ ਇਹਨਾਂ ਨੂੰ ਪ੍ਰਮੋਸ਼ਨਾਂ ਦਿਓ। ਇਹ ਮਦਦ ਨਹੀਂ ਮੰਗਦੇ, ਕੰਮ ਮੰਗਦੇ ਆ, ਹਨਾ ਭੈਣ ਜੀ? ਕੰਮ ਦਿਓ ਇਹਨਾਂ ਨੂੰ, ਆਪਦੇ ਪ੍ਰਮੋਸ਼ਨ ਦਿਓ, ਪੈਸਾ ਦਿਓ, ਇਹ ਤੁਹਾਡੇ ਬ੍ਰਾਂਡ ਨੂੰ ਪ੍ਰਮੋਟ ਕਰਨਗੇ।
ਕੰਮ ਹੀ ਮੰਗਦੀ ਵੀਰੇ, ਮੈਂ ਤਾਂ ਕਹਿੰਦੀ ਮੈਨੂੰ ਕੰਮ ਮਿਲ ਜੇ। ਮੈਂ
ਤੇ ਤੁਸੀਂ ਵੀ ਮਾੜਾ ਜਿਹਾ ਇਹ ਦੇਖ ਲਿਆ ਕਰੋ ਕਿ ਕਿਹਨੂੰ ਲੋੜ ਹੈ ਤੇ ਕਿਹਨੂੰ। ਕਈ ਵਾਰੀ ਅਸੀਂ ਉਹਨਾਂ ਨੂੰ ਉਵੇਂ ਖਾਮਖਾ ਦੂਜਿਆਂ ਨੂੰ ਦੇਈ ਜਾਂਦੇ ਜਿਨ੍ਹਾਂ ਜਿਨ੍ਹਾਂ ਨੇ ਕੁਛ ਕੰਮ ਚੱਜ ਨਾਲ ਕਰਕੇ ਵੀ ਨਹੀਂ ਦੇਣਾ ਹੁੰਦਾ।
ਹਾਂ
ਤੇ ਭੈਣ ਜੀ ਆਪਾਂ ਹੁਣ ਇਹ ਗੱਲ ਕਰਦੇ, ਫਿਰ ਰੀਲਾਂ ਵਾਲਾ ਕਿਵੇਂ ਸ਼ੁਰੂ ਹੋਇਆ, ਕਿਵੇਂ ਮਨ ਦੇ ਵਿੱਚ ਆਈਡੀਆ ਆਇਆ?
ਰੀਲਾਂ ਵਾਲਾ ਤਾਂ ਵੀਰੇ ਮੈਨੂੰ ਐਂ ਸ਼ੌਂਕ ਹੁੰਦਾ ਸੀਗਾ, ਮੈਂ ਨਾ ਐਂ ਸੋਚਦੀ ਹੁੰਦੀ ਸੀ ਵੀ ਜਿਵੇਂ ਆਪਣਾ ਆਉਂਦਾ ਹੁੰਦਾ ਨਾ ਕੀ ਉਹਨੂੰ ਕਹਿੰਦੇ ਆਪਣਾ ਸ਼ਹੀਦੀ ਦਿਹਾੜਾ, ਉਦੋਂ ਤੋਂ ਮੈਨੂੰ ਐਂ ਸ਼ੌਂਕ ਸੀ ਵੀ ਮੈਂ ਕੁਛ ਬੋਲਾਂ, ਜਿਵੇਂ ਗੁਰੂ ਗੋਬਿੰਦ ਸਿੰਘ ਦੇ ਹਨਾ ਚਾਰ ਲਾਲ ਸ਼ਹੀਦ ਹੋ ਗਏ, ਗੁਰੂ ਗੋਬਿੰਦ ਸਿੰਘ ਜੀ ਦਾ ਸਾਰਾ ਪਰਿਵਾਰ ਸ਼ਹੀਦ ਹੋ ਗਿਆ, ਵੀ ਐਵੇਂ ਮੈਂ ਸੋਚਦੀ ਸੀ ਵੀ ਮੈਂ ਕੁਛ ਬੋਲਾਂ।
ਹੂੰ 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 ਹੂੰ
ਫਿਰ ਭਗਤ ਸਿੰਘ ਦਾ ਜਦੋਂ ਆਉਂਦਾ ਹਨਾ ਦਿਹਾੜਾ, ਜਿੱਦੇ ਉਹਨਾਂ ਦਾ ਆਉਂਦਾ ਗਾ, ਤੇ ਉਹਦੇ ਤੋਂ ਵੀ ਮੈਨੂੰ ਐਂ ਹੁੰਦਾ ਸੀ ਵੀ ਮੈਂ ਕੁਛ ਬੋਲਾਂ ਵੀ ਕਾਹਦੀ ਆਜ਼ਾਦੀ ਆ ਹਨਾ, ਆਜ਼ਾਦੀ ਦਾ ਨਾ ਆਉਂਦਾ ਜਿੱਦੇ ਉਹਦੇ ਕਹਿ ਦਿੰਦੇ ਨਾ ਵੀ ਅੱਜ ਆਜ਼ਾਦੀ, ਵੀ ਕਾਹਦੀ ਆਜ਼ਾਦੀ ਆ।
ਹੂੰ ਹੂੰ ਹੂੰ
ਮੰਨ ਲਓ ਵੀ ਜਿਵੇਂ ਕੋਈ ਆਪਾਂ ਕੁੜੀਆਂ ਦੀ ਤਾਂ ਛੱਡੋ, ਅੱਜ ਦੇ ਐਵੇਂ ਦੇ ਹਾਲਾਤ ਆ, ਮੇਰੇ ਵਰਗੀ ਵੀ ਰਾਹ ਦੇ ਵਿੱਚ ਕੋਈ, ਮੰਨ ਲਓ ਮੇਰੀ ਚਾਲੀ ਸਾਲ ਉਮਰ ਹੈਗੀ ਆ, ਮੇਰੇ ਵਰਗੀ ਵੀ ਡਰਦੀ ਆ ਰਾਹ ਦੇ ਵਿੱਚ ਤੁਰਨ ਤੋਂ ਜਾਂ ਹਨੇਰੇ ਜਾਣ ਤੋਂ, ਤੇ ਫਿਰ ਕਾਹਦੀ ਆਜ਼ਾਦੀ ਆ ਇੱਥੇ ਕੋਈ।
ਹੂੰ ਹੂੰ
ਹੁਣ ਤਾਂ ਮੁੰਡੇ ਸੇਵ ਨਹੀਂ ਹੈਗੇ ਤੇ ਕੁੜੀਆਂ ਨੇ ਤਾਂ ਕਿੱਥੋਂ ਹੋਣਾ, ਤੇ ਔਰਤਾਂ ਜਿਹੜੀਆਂ ਪੰਜਾਹ ਪੰਜਾਹ ਸਾਲ ਦੀਆਂ ਜਾਂ ਸੱਤਰ ਸੱਤਰ ਸਾਲ ਦੀਆਂ, ਉਹਨਾਂ ਨਾਲ ਵੀ ਕੀ ਕੁਛ ਹੋ ਰਿਹਾ ਤੁਹਾਨੂੰ ਪਤਾ ਹੀ ਹੈ, ਨੈੱਟ ਤੇ ਆਪਾਂ ਕਿੰਨਾ ਕੁਛ ਦੇਖਦੇ।
ਹੂੰ ਹੂੰ
ਵੀ ਐਂ ਮੇਰੇ ਦਿਲ 'ਚ ਹੁੰਦਾ ਸੀ ਵੀ ਮੈਂ ਕੁਛ ਬੋਲਣਾ ਚਾਹਵਾਂ।
ਹੂੰ
ਤੇ ਜਦੋਂ ਮੈਂ ਰੀਲਾਂ ਪਾਉਣ ਲੱਗ ਗਈ ਤਾਂ ਮੁੰਡਾ ਮੈਨੂੰ ਕਹਿੰਦਾ ਮੰਮੀ ਤੂੰ ਰੀਲਾਂ ਨਾ ਪਾਇਆ ਕਰ। ਉਦੋਂ ਮੈਂ ਗੀਤਾਂ ਗੂਤਾਂ ਤੇ ਪਾਉਂਦੀ ਹੁੰਦੀ ਸੀਗੀ।
ਹੂੰ
ਤੇ ਫਿਰ ਮੈਂ ਨਾ ਵੀ ਚੁੰਨੀ ਲਈ, ਨਵੀਂ ਚੁੰਨੀ ਲਿਆਂਦੀ ਬਾਘੇ ਪੁਰਾਣੇ, ਸੌ ਰੁਪਏ ਦੀ ਚੁੰਨੀ ਲਿਆਈ, ਤਾਂ ਮੈਨੂੰ ਉਹਦਾ ਰੰਗ ਸੋਹਣਾ ਲੱਗਿਆ, ਫਰੋਜ਼ੀ ਕਲਰ ਮੈਨੂੰ ਵੀ ਬਾਹਲਾ ਵਧੀਆ ਲੱਗਦਾ।
ਹੂੰ
ਤੇ ਮੈਂ ਫਰੋਜ਼ੀ ਕਲਰ ਦੀ ਚੁੰਨੀ ਲੈ ਕੇ ਆਈ, ਤਾਂ ਮੈਂ ਕਹਿੰਦਾ ਮੁੰਡਾ ਘਰੇ ਹੈ ਨਹੀਂ ਸੀ, ਤੇ ਮੈਂ ਐਵੇਂ ਬੈੱਡ ਤੇ ਬੈਠ ਕੇ ਨਾ ਵੀਡੀਓ ਬਣਾ ਲਈ, ਤਾਂ ਮੈਨੂੰ ਵੀਡੀਓ ਸੋਹਣੀ ਲੱਗੀ ਤੇ ਮੈਂ ਪਾਤੀ। ਜਦੋਂ ਪਾਤੀ ਤੇ ਉਹ ਵੀਡੀਓ ਬੜੀ ਚੱਲੀ। ਜਦੋਂ ਚੱਲੀ ਤਾਂ ਫਿਰ ਮੈਨੂੰ ਨਾ ਜਵਾਕ ਕਹਿਣ ਲੱਗ ਗਏ, ਵੱਡਾ ਮੁੰਡਾ ਕਹਿੰਦਾ ਮੰਮੀ ਦੇਖਾਂ ਤੇ ਮੈਨੂੰ ਲੋਕੀ ਕਹਿ ਦਿੰਦੇ ਆ ਵੀ ਤੂੰ ਵੀਡੀਓ ਪਾਉਣੀ ਆ, ਜਦੋਂ ਇੰਸਟਾ ਖੋਲੀ ਤਾਂ ਤੇਰੀ ਮੰਮੀ ਦੀ ਵੀਡੀਓ ਆ ਜਾਂਦੀ ਆ।
ਹੂੰ।
ਤੇ ਮੈਂ ਕਿਹਾ ਚੱਲ ਕਹੀ ਜਾਣ ਜਿਹੜੇ ਕਹਿੰਦੇ ਆ, ਮੇਰੇ ਫੋਨ ਦੀਆਂ ਕਿਹੜਾ ਕਿਸੇ ਨੇ ਕਿਸ਼ਤਾਂ ਭਰਨੀਆਂ ਵਾ, ਤੇ ਮੈਂ ਤਾਂ ਆਪ ਫੋਨ ਲਿਆ ਸ਼ੌਂਕ ਨਾਲ ਤੇ ਮੈਂ ਤਾਂ ਵੀਡੀਓ ਪਾਉਂਗੀ, ਵੀ ਮੈਂ ਗਲਤ ਤੈਨੂੰ ਲਾਂਭਾ ਨਹੀਂ ਆਉਣ ਦਿੰਦੀ।
ਹੂੰ।
ਕਹਿੰਦਾ ਚੱਲ ਕੋਈ ਨੀ ਮੰਮੀ, ਜੇ ਤੈਨੂੰ ਸ਼ੌਂਕ ਆ ਤਾਂ ਤੂੰ ਪਾ ਲਾ, ਵੀ ਕੋਈ ਏਦਾਂ ਦੀ ਵੀਡੀਓ ਨਾ ਪਾਈ ਵੀ ਮੈਨੂੰ ਅਗਲਾ ਕਵੇ ਤੇਰੀ ਮੰਮੀ ਆਏਂ ਜਾਉ। ਮੈਂ ਕਿਹਾ ਨਹੀਂ, ਚੱਲ ਸਾਨੂੰ ਵਧੀਆ ਚਲੋ ਰਿਸਪੌਂਸ ਮਿਲਿਆ ਵੀ ਬਹੁਤ ਸਪੋਰਟ ਕਰਨ ਲੱਗ ਗਏ ਲੋਕ। ਫੇਰ ਕੀ ਉਹਦਾ ਨਾਂ ਉਹ ਤੇ ਦਸ ਹਜ਼ਾਰ ਮਤਲਬ ਕਿ ਲਾਇਕ ਆ ਗਿਆ ਤੇ ਮੈਨੂੰ ਐਂ ਹੋ ਗਿਆ ਵੀ ਸਪੋਰਟ ਕਰਦੇ ਆ ਜਾਣੀ ਲੋਕੀ। ਫਿਰ ਮੈਂ ਬੋਲ ਕੇ ਵੀ ਗੁਰੂ ਗੋਬਿੰਦ ਸਿੰਘ ਜੀ ਤੇ ਵੀ ਪਾਈ ਵੀਡੀਓ, ਉਹ ਜਿਹੜੇ ਵਾਲ ਖਰੀਦਦੇ ਆ ਇਹਨਾਂ ਤੇ ਪਾਈ ਵੀ ਇਹਨਾਂ ਨੂੰ ਰੋਕੋ, ਵੀ ਚਿੱਟਾ ਤਾਂ ਆਪਾਂ ਨਹੀਂ ਰੋਕ ਸਕੇ ਹਨਾ, ਵੀ ਤੁਸੀਂ ਇਹਨਾਂ ਨੂੰ ਤਾਂ ਰੋਕ ਸਕਦੇ ਆ ਆਪਾਂ, ਵੀ ਵਾਲ ਨਾ ਵੇਚਿਆ ਕਰੋ, ਵੀ ਵਾਲ ਵੇਚ ਕੇ ਕਿਹੜਾ ਆਪਣੀ ਕੋਠੀ ਪੈਣੀ ਆ।
ਹੂੰ। ਹੂੰ।
ਫਿਰ ਮੈਂ ਉਹਦੇ ਤੇ ਪਾਈ, ਉਹ ਵੀ ਵਧੀਆ ਚੱਲੀ ਵੀਡੀਓ ਮੇਰੀ। ਫਿਰ ਮੈਂ ਹੋਰ ਕਈ ਸਾਰੀਆਂ ਵੀਡੀਓ ਪਾਈਆਂ ਬੋਲ ਕੇ, ਜਾਣੀ ਕਿ ਇੱਕ ਦੋ ਵਧੀਆ ਲੱਗੀਆਂ ਲੋਕਾਂ ਨੂੰ, ਬਹੁਤ ਵਧੀਆ ਲੱਗੀਆਂ। ਤੇ ਫਿਰ ਇਹ ਫੋਲੋਵਰ ਕਹਿਣ ਲੱਗ ਗਏ ਕਿੰਨੇ ਆ ਇਹਨਾਂ ਨੇ ਚੈੱਕ ਕੀਤੇ, ਕਹਿੰਦੇ ਲੈ ਮੰਮੀ ਦੇ ਤਾਂ ਫੋਲੋਵਰ ਇੰਨੇ ਆ। ਫਿਰ ਮੈਨੂੰ ਉੱਥੋਂ ਪਤਾ ਲੱਗਣ ਲੱਗ ਗਿਆ ਵੀ ਫੋਲੋਵਰ ਇੰਨੇ ਵੱਧਦੇ ਆ। ਫਿਰ ਮੈਂ ਦੇਖਣ ਲੱਗ ਗਈ, ਜਦੋਂ ਮੈਨੂੰ ਪਤਾ ਲੱਗ ਗਿਆ ਵੀ ਲੋਕ ਸਪੋਰਟ ਕਰਦੇ ਆ, ਮੇਰੇ ਫੋਲੋਵਰ ਵੱਧਦੇ ਆ, ਫਿਰ ਮੈਂ ਜਾਣੀ ਕਿ ਰੋਜ਼ ਦੀ ਵੀਡੀਓ ਪਾਉਣ ਲੱਗ ਗਈ, ਰੋਜ਼ ਕਿਤੇ ਦੋ ਪਾਤੀਆਂ, ਕਿਤੇ ਤਿੰਨ ਪਾਤੀਆਂ, ਵੀ ਐਂ ਚੱਲੀਆਂ ਬਹੁਤ ਵੀਡੀਓ ਮੇਰੀਆਂ।
ਹੂੰ। ਹੂੰ।
ਉਹਦੇ ਕਰਕੇ ਫਿਰ ਮੈਨੂੰ ਐਂ ਉੱਥੋਂ ਗਾਂਹ ਪਾਉਂਦੀ ਪਾਉਂਦੀ ਫਿਰ ਮੈਂ YouTube ਤੇ ਵੀ ਹੁਣ ਆਪਦਾ ਪੇਜ ਬਣਾਇਆ ਹੋਇਆ, YouTube ਤੇ ਵੀ ਪਾਉਂਦੀ ਆ, Facebook ਤੇ ਵੀ ਪਾਉਂਦੇ।
ਹੂੰ। You YouTube ਤੇ ਕੀ ਨਾਂ ਤੇ ਬੋਲ ਦਿਓ ਜਿਹੜੇ ਵੀਡੀਓ ਦੇਖ ਰਹੇ ਤੁਹਾਡੇ ਤੇ ਵੀ ਚੱਲ।
YouTube ਤੇ ਵੀ ਜੱਸੀ ਸਿੱਧੂ ਅਠੱਤੀ ਉਨੱਤੀ ਆਈਡੀ ਆ, ਤੇ ਇੱਕ ਹੀ ਆਈਡੀ ਆ YouTube ਦੀ, Facebook ਦੀ ਤੇ Instagram ਦੀ, ਜੱਸੀ ਸਿੱਧੂ ਦੇ ਨਾਂ ਤੇ ਬਣੀ ਹੋਈ ਆ, ਅਠੱਤੀ ਉਨੱਤੀ ਆਈਡੀ ਆ।
ਹੂੰ। ਹੂੰ। ਹੂੰ।
ਤੇ ਵੀ ਹਜੇ ਕੋਈ ਆਪਾਂ ਨੂੰ ਮਤਲਬ ਕਿ ਹੈਲਪ ਵਗੈਰਾ ਨਹੀਂ ਕਿਸੇ ਤੋਂ ਵੀ ਹੋਈ। ਵੀ ਮੈਂ ਕਹਿੰਦੀ ਸੋਚਦੀ ਸੀ ਵੀ ਜੇ ਆਪਾਂ ਨੂੰ YouTube ਤੋਂ ਜਿਵੇਂ ਕਹਿੰਦੇ ਵੀ ਇਸੇ ਚੱਕਰ 'ਚ ਹੀ ਪਹਿਲਾਂ ਮੈਂ ਇੰਸਟਾ ਤੇ ਵੀਡੀਓ ਪਾਉਣ ਲੱਗੀ ਸੀ, ਕਹਿੰਦੇ ਮਦਦ, ਮੈਂ ਕਿਹਾ ਚਲੋ ਹਨਾ ਵੀ ਦੁਨੀਆ ਨੂੰ ਹੈਲਪ ਹੋਈ ਜਾਂਦੀ ਆ।
ਹੂੰ। ਨਹੀਂ, ਮਦਦ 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 ਨਹੀਂ ਤੁਹਾਨੂੰ ਮਿਲ ਉਹ ਹੈ ਤੁਹਾਡਾ, ਕੋਈ ਨਹੀਂ, ਇਹ ਸਮਾਂ ਹੈ ਹੁਣ ਬਹੁਤ ਤੁਹਾਡੇ ਫੋਲੋਅਰਸ ਹੋ ਗਏ, ਵਿਊਜ਼ ਤੁਹਾਡੇ ਵਧੀਆ ਆ ਰਹੇ ਆ, ਥੋੜਾ ਸਮਾਂ ਹੀ ਹੈ, ਕੋਈ ਕੋਈ ਨਾ ਕੋਈ ਜਦੋਂ ਇੱਕ ਵਾਰੀ ਚੱਲ ਪਿਆ ਕੰਮ ਫਿਰ ਚੱਲ ਪੈਣਾ।
ਹਾਂਜੀ। ਹਮ ਵੀ ਆਏ ਨੀ ਮਦਦ ਜਿਵੇਂ ਲੋਕੀ ਕਰਦੇ ਆ, ਵੀ ਮੈਂ ਸੋਚਿਆ ਵੀ ਕਹਿੰਦੇ ਕੰਪਨੀ ਹੈਲਪ ਕਰਦੀ ਆ, ਵੀ ਕੰਪਨੀ ਵੱਲੋਂ ਤੁਹਾਨੂੰ ਕੋਈ ਰਿਸਪੌਂਸ ਮਿਲੂਗਾ।
ਹੂੰ। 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 ਕੰਮ ਹਾਂ, ਕੰਪਨੀਆਂ ਤੁਹਾਨੂੰ ਬਹੁਤ ਸਾਰੇ ਆਪਦੇ ਆਪਦੇ ਕਹਿਣਗੀਆਂ ਵੀ ਭਾਈ ਸਾਡਾ ਪ੍ਰਮੋਸ਼ਨ ਕਰੋ ਉਵੇਂ ਤੁਸੀਂ ਉਹ ਕਰੋ।
ਹਾਂਜੀ। ਫਿਰ ਤਾਂ ਕਰਕੇ ਮੈਨੂੰ ਸ਼ੌਂਕ ਜਾਗ ਗਿਆ ਵੀ ਮੈਨੂੰ ਐਂ ਸੀ ਵੀ ਮੈਂ ਵੀ ਵੀਡੀਓ ਪਾਵਾਂ, ਕਿ ਲੋਕੀ ਪਾਉਂਦੇ ਹੁੰਦੇ ਸੀ, ਮੈਨੂੰ ਐਂ ਲੱਗਿਆ ਕਰ ਮੈਂ ਵੀ ਕੁਛ ਬੋਲਾਂ, ਸਾਰਿਆਂ ਦੇ ਸਾਹਮਣੇ ਆਵਾਂ ਹਨਾ।
ਹੂੰ।
ਤੇ ਪਰ ਆਪਾਂ ਨੂੰ ਵਧੀਆ ਚਲੋ ਜਿੰਨਾ ਵੀ ਸਭ ਨੇ ਪਿਆਰ ਸਤਿਕਾਰ ਦਿੱਤਾ, ਆਪਾਂ ਸਾਰਿਆਂ ਦਾ ਧੰਨਵਾਦ ਕਰਦੇ ਆਂ, ਐ ਨੀ ਹਨਾ ਵੀ ਆਪਾਂ ਕਿਸੇ ਨੂੰ ਮਾੜਾ ਬੋਲਦੇ ਆ।
ਹੂੰ। ਹੂੰ।
ਫੋਲੋਵਰ ਵਧਾਉਣ ਵਾਲੇ ਆਪਣੇ ਆਪ ਦੇ ਹੀ ਲੋਕ ਹੁੰਦੇ ਆ ਹਨਾ, ਵੀ ਐਂ ਨੀ ਹੁੰਦਾ ਗਾ ਵੀ ਕੋਈ ਵੀ।
ਹੂੰ। ਹੂੰ।